ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਟਿਆਲਾ ਦੇ ਵਿੱਚ ਵਿਜੀਲੈਂਸ ਨੇ ਵੱਡੀ ਕਾਰਵਾਈ ਕੀਤੀ ਹੈ ਤੇ ਆਪਣੇ ਆਪ ਨੂੰ ਹਿੰਦੂ ਲੀਡਰ ਅਤੇ ਅਕਾਲੀ ਦਲ ਦਾ ਵਰਕਰ ਕਹਾਉਣ ਵਾਲਾ ਇੱਕ ਦੋਸ਼ੀ ਸਾਹਿਲ ਗੋਇਲ ਤੇ ਉਸਦੇ ਸਾਥੀ ਸਮੇਤ ਵਿਜੀਲੈਂਸ ਨੇ ਕਾਬੂ ਕੀਤਾ। ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਪਟਿਆਲਾ ਜ਼ਿਲ੍ਹੇ ਵਿੱਚ ਸਾਬਕਾ ਸਰਪੰਚਾਂ ਦੇ ਉੱਪਰ ਫੰਡ ਘੁਟਾਲੇ ਮਾਮਲੇ ਦੀ ਵਿਜੀਲੈਂਸ ਦੀ ਕਾਰਵਾਈ ਚੱਲ ਰਹੀ ਸੀ ਤੇ ਇਸ ਮਾਮਲੇ ਵਿੱਚ ਦੋਵੇਂ ਦੋਸ਼ੀਆਂ ਨੇ ਸਾਬਕਾ ਸਰਪੰਚ ਦੇ ਪੁੱਤ ਤੋਂ ਉਸ ਦੀ ਮਾਂ ਦਾ ਜਾਂਚ ਚੋਂ ਨਾਂ ਕਟਵਾਉਣ ਬਦਲੇ ਢਾਈ ਲੱਖ ਰੁਪਏ ਦੀ ਮੰਗ ਕੀਤੀ ਸੀ ਅਤੇ ਢਾਈ ਲੱਖ ਰੁਪਏ ਦੀ ਰਿਸ਼ਵਤ ਵੀ ਲੈ ਲਈ ਸੀ। ਤੇ ਲੇਕਿਨ ਜਦੋਂ ਸਾਬਕਾ ਸਰਪੰਚ ਦਾ ਨਾਮ ਉਸ ਕਾਰਵਾਈ ਚੋਂ ਨਹੀਂ ਨਿਕਲਿਆ ਤਾਂ ਉਸਨੇ ਪੈਸੇ ਵਾਪਸ ਮੰਗੇ, ਲੇਕਿਨ ਫਿਰ ਅੱਗੋਂ ਦੀ ਇਹ ਦੋਵੇਂ ਦੋਸ਼ੀ ਉਹਨਾਂ ਨੂੰ ਧਮਕੀਆਂ ਵੀ ਦੇਣ ਲੱਗ ਪਏ ਤੇ ਉਹਨਾਂ ਦਾ ਫੋਨ ਚੁੱਕਣਾ ਵੀ ਬੰਦ ਕਰ ਦਿੱਤਾ। ਵਿਜੀਲੈਂਸ ਬਿਊਰੋ ਨੇ ਅੱਜ ਪਟਿਆਲਾ ਦੇ ਵਿੱਚ ਇਹਨਾਂ ਦੋਵੇਂ ਦੋਸ਼ੀਆਂ ਨੂੰ ਸ਼ਿਕਾਇਤਕਰਤਾ ਦੇ ਬਿਆਨਾਂ ਉੱਪਰ ਗ੍ਰਿਫਤਾਰ ਕੀਤਾ ਹੈ ਤੇ ਠੋਸ ਸਬੂਤ ਵੀ ਸਾਹਮਣੇ ਆਏ ਹਨ।
ਮਾਮਲਾ ਕੀ ਹੈ ਸਰ ਇਹ ਜਿਹੜਾ ਵਿਜੀਲੈਂਸ ਵਾਲਾ?
ਮਾਮਲਾ ਇਹ ਸੀ ਜੀ, ਸਾਡਾ ਨਾ ਇੱਕ ਪਿੰਡ ਰਨੇਟੂ ਤੋਂ ਮੇਰੇ ਸ਼ਰੀਕੇ ਚੋਂ ਮੁੰਡਾ ਮਾਮਚੰਦ ਹੈ ਜੀ, ਜਿਹਦੀ ਮੇਰੇ ਨਾਲ ਪੁਰਾਣੀ ਲਾਗ ਡਾਕ ਚੱਲਦੀ ਸੀ ਜੀ। ਉਹਨੇ ਸਾਡੀ ਰੰਜਿਸ਼ 'ਚ ਆ ਕੇ ਨਾ ਵਿਜੀਲੈਂਸ 'ਚ ਸਾਡੀ ਸ਼ਿਕਾਇਤ ਕਰਤੀ ਜੀ, ਤੇ ਮੈਂ ਉਸ ਮੈਟਰ ਦੇ ਵਿੱਚ ਵਿਜੀਲੈਂਸ ਦਫ਼ਤਰ ਆਇਆ ਸੀ। ਉੱਥੇ ਪਰਮਜੀਤ ਪੰਮਾ ਮੈਨੂੰ ਮਿਲਿਆ ਜੀ, ਕਹਿੰਦਾ ਸਾਡੀ ਅਫਸਰਾਂ ਨਾਲ ਵਧੀਆ ਜਾਣ ਪਛਾਣ, ਤੇਰਾ ਖਹਿੜਾ ਛੁਡਾ ਦਾਂਗੇ। ਮੈਂ ਫਿਰ ਉਹਨਾਂ ਨਾਲ ਗੱਲ ਕੀਤੀ, ਮੈਂ ਕੋਈ ਨਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਦੋ ਤਿੰਨ ਦਿਨ ਬਾਅਦ ਫੋਨ ਕੀਤਾ, ਕਹਿੰਦਾ ਵੀ ਪੈਸੇ ਲੱਗਣਗੇ, ਪੈਸੇ ਲੈ ਆਓ ਤੇ ਮੈਂ ਕਰਵਾ ਦਿੰਦਾ। ਮੈਂ ਆਇਆ, ਬਿਨਾਂ ਪੈਸੇ ਲੈਣ ਤੋਂ ਆਇਆ ਸੀ ਉੱਥੇ। ਫਿਰ ਮੈਨੂੰ ਸਾਹਿਲ ਇਹਨੇ ਸਾਹਿਲ ਨੂੰ ਬੁਲਾਇਆ, ਸਾਹਿਲ ਨੂੰ ਮਿਲਾਇਆ ਤੇ ਕਹਿੰਦਾ ਤੇਰਾ ਕੰਮ ਹੋ ਜਾਏਗਾ, ਪੈਸੇ ਦੇ।
ਕਿੰਨੇ ਪੈਸੇ ਮੰਗੇ ਸੀ?
ਮੈਨੂੰ ਤੋਂ ਉਹਨਾਂ ਨੇ ਢਾਈ ਲੱਖ ਰੁਪਏ ਮੰਗਿਆ ਸੀ।
ਤੇ ਲਿੱਤਾ ਵੀ ਹੈ ਕੁਝ?
ਮੈਂ ਢਾਈ ਲੱਖ ਦੇਤਾ ਜੀ ਇਹਨਾਂ ਨੂੰ।
ਕਦੋਂ ਦਿੱਤਾ ਹੈ?
ਮੈਂ ਉਦੋਂ ਹੀ ਦੇਤਾ ਅਠਾਰਾਂ ਅਹ, ਦੋ ਹਜ਼ਾਰ ਬਾਈ ਨੂੰ।
ਅੱਛਾ।
ਹਾਂ, ਛੇਵੇਂ ਮਹੀਨੇ ਦੀ ਅਠਾਰਾਂ ਤਰੀਕ ਸ਼ਾਇਦ ਸੀ ਕਿ ਜੀ। ਤੇ
ਦੋ ਹਜ਼ਾਰ ਬਾਈ ਅਠਾਰਾਂ ਤਰੀਕ ਦਾ ਤੇ ਮਾਮਲਾ ਹੁਣ ਸਾਹਮਣੇ ਆਇਆ।
ਇਹ ਨਾ ਫਿਰ ਮੈਨੂੰ ਕਹਿੰਦੇ ਕੋਈ ਨਹੀਂ, ਅਸੀਂ ਤੇਰੇ ਪੈਸੇ ਮੋੜ ਦਿੰਦੇ ਆ ਜੀ, ਮੋੜ ਦਿੰਦੇ ਆ ਜੀ। ਉਸ ਤੋਂ ਬਾਅਦ ਇਹ ਕੰਮ ਵੱਧਦਾ ਗਿਆ ਜੀ। ਮੈਂ ਇਹਨਾਂ ਦੇ ਘਰ ਵੀ ਆਉਂਦਾ ਰਿਹਾ ਜੀ ਵੀ ਮੈਨੂੰ ਪੈਸੇ ਦੇ ਦਿਓ, ਇਹਨਾਂ ਨੇ ਪੈਸੇ ਨਹੀਂ ਦਿੱਤੇ ਜੀ। ਹਾਰ ਕੇ ਮੈਂ ਐਂਟੀ ਕਰਪਸ਼ਨ ਤੇ ਇਹਨਾਂ ਦੀ ਸ਼ਿਕਾਇਤ ਕਰਤੀ ਜੀ। ਉਸ ਤੋਂ ਬਾਅਦ ਇਹ- ਇਹਨਾਂ ਦੀ ਮੰਨ ਲਓ ਪਤਾ ਲੱਗ ਹੀ ਗਿਆ
ਕਿਸ ਗੱਲ ਦੇ ਇਹਨਾਂ ਨੇ ਪੈਸੇ ਮੰਗੇ ਸੀ? ਕਿਸ ਗੱਲ ਦੇ ਪੈਸੇ?
ਵੀ ਅਸੀਂ ਜਿਹੜਾ ਜਿਹੜਾ ਉਹ ਵਿਜੀਲੈਂਸ ਦਾ ਜਿਹੜਾ ਨਿਬੇੜ ਦਾਂਗੇ ਜੀ, ਕਹਿੰਦੇ ਸਾਡੀ ਅਫਸਰਾਂ ਨਾਲ ਵਧੀਆ ਹੈਗੀ ਆ। ਕੋਈ ਅਫਸਰ ਨਹੀਂ ਜਾਣਦਾ ਜੀ ਇਹਨਾਂ ਨੂੰ, ਇਹ ਫਲਾਉਡ ਕਰਦਾ ਜੀ ਆਪਣੇ ਆਪ।
ਨਹੀਂ, ਇਹ ਹੈ ਕੌਣ ਹੈ ਸਾਹਿਲ ਗੋਇਲ, ਹੈ ਕੌਣ ਹੈ?
ਕੀ ਤੁਹਾਡਾ ਮਾਮਲਾ ਹੈ ਕੀ?
ਸਾਹਿਲ ਗੋਇਲ ਮੈਂ ਇਹਨੂੰ ਜਾਣਦਾ ਨਹੀਂ, ਕਹਿੰਦਾ ਮੈਂ ਤਾਂ ਲੀਡਰ ਆ ਜੀ, ਵੱਡਾ ਲੀਡਰ ਬਣਦਾ ਅਕਾਲੀ ਦਲ ਦਾ ਜੀ।
ਕਿਹੜਾ ਕਿਹੜਾ ਲੀਡਰ ਕਹਿੰਦਾ ਸੀਗਾ?
ਇਹ ਤਾਂ ਕਦੇ ਕਿਸੇ ਨਾਲ ਫੋਟੋ ਪਾ ਦਿੰਦਾ, ਕਦੇ ਕਿਸੇ ਨਾਲ ਫੋਟੋ ਪਾ ਦਿੰਦਾ ਜੀ ਇਹ ਡੇਲੀ।
ਅੱਛਾ, ਤੇ ਤੁਸੀਂ ਵਿਸ਼ਵਾਸ ਕਿੱਦਾਂ ਕੀਤਾ ਇਸ ਤੇ ਫਿਰ?
ਹਾਂਜੀ, ਬਸ ਵਿਸ਼ਵਾਸ 'ਚ ਆ ਗਏ ਜੀ, ਚਲੋ ਮੈਂ ਕਿਹਾ ਕਰਵਾ ਦੇਣਗੇ ਜੀ।
ਤੇ ਪਰਮਜੀਤ ਪੰਮਾ ਕਿੱਦਾਂ ਮਿਲਿਆ ਜੀ ਤੁਹਾਨੂੰ ਜਿਸ ਤਰ੍ਹਾਂ ਮਿਲੀ ਹੈ?
ਇਹ ਤਾਂ ਉਧਰ ਸਾਡੇ ਏਰੀਆ ਦਾ, ਮੈਂ ਇਹਨੂੰ ਜਾਣਦਾ ਸੀ, ਇਹ ਮੈਨੂੰ ਉੱਥੇ ਮਿਲ ਗਿਆ ਸੀ ਵਿਜੀਲੈਂਸ ਦਫ਼ਤਰ ਹੀ। ਉਹ ਚਾਹ ਵਾਲੇ ਕੋਲ ਬੈਠਾ, ਮੈਂ ਵੀ ਚਾਹ ਪੀਣ ਲੱਗ ਗਿਆ ਸੀ।
ਇਹ ਕੀ ਕੰਮ ਕਰਦਾ ਹੈ?
ਪਤਾ ਨਹੀਂ ਜਿਹਦਾ ਕੰਮ ਦਾ ਕੁੰਮ ਦਾ ਕੋਈ ਨਹੀਂ ਪਤਾ ਕੀ ਕਰਦਾ ਕੀ ਨਹੀਂ।
ਯਾਨੀ ਜਿਹੜੇ ਪੈਸੇ ਮੰਗੇ ਸੀ ਬਿਜ਼ਨਸ ਦੇ ਨਾਮ ਤੇ ਇਹਨਾਂ ਨੇ ਮੰਗੇ ਸੀ?
ਹਾਂ ਹਾਂਜੀ ਹਾਂਜੀ, ਵਿਜੀਲੈਂਸ ਦੇ ਨਾਮ ਤੇ ਮੰਗੇ ਸੀ ਜੀ।
ਪਹਿਲੇ ਵੀ ਤੁਹਾਡੇ ਨਾਲ ਕਦੀ ਇਹ ਗੱਲਬਾਤ ਹੋਈ ਹੈ ਪੈਸੇ ਪੂਸੇ ਕਦੀ ਵੀ ਕਿਸੇ ਕੰਮ?
ਨਾ, ਪਹਿਲਾਂ ਕੋਈ ਗੱਲਬਾਤ ਨਹੀਂ, ਉਦੋਂ ਹੋਈ ਸੀ। ਉਸ ਤੋਂ ਬਾਅਦ ਮੇਰਾ ਫੋਨ ਇਹਨਾਂ ਨੂੰ ਹੁਣ ਢਾਈ ਤਿੰਨ ਮਹੀਨੇ ਹੋ ਗਏ, ਮੇਰਾ ਫੋਨ ਇਹਨਾਂ ਨੇ ਚੱਕਣਾ ਬੰਦ ਕਰਤਾ ਸੀ ਜੀ।
ਹੁਣ ਪੁਲਿਸ ਨੇ ਫੜ ਲਿਆ ਦੋਨਾਂ ਨੂੰ?
ਹਾਂ, ਫੜ ਲਿਆ ਜੀ ਇੱਥੇ ਜੀ। ਹੁਣ ਦੇਖੋ ਹੁਣ ਕੀ ਕਾਰਵਾਈ ਹੁੰਦੀ ਹੈ ਜੀ, ਕੀ ਕਰਦੇ ਆ ਕਾਰਵਾਈ।
ਕੀ
ਮੈਂ ਹਾਂ, ਪੇਮੈਂਟ ਵਾਪਸ ਚਾਹੀਦੀ ਜੀ।
ਤੁਹਾਨੂੰ ਹੁਣ ਪੇਮੈਂਟ ਵਾਪਸ ਚਾਹੀਦੀ ਕੀ?
ਮੈਂ ਤਾਂ ਬਹੁਤ ਤੰਗ ਚੱਲ ਰਿਹਾ ਜੀ, ਮੇਰਾ ਤਾਂ ਮੈਂ ਪਤਾ ਨਹੀਂ ਕਿਵੇਂ ਪੇਮੈਂਟ ਦਿੱਤੀ ਸੀ ਜੀ।
ਕੀ-
ਮੇਰਾ ਤਾਂ ਐਂ ਸ਼ਰੀਕੇ ਲੱਗਦਾ ਤਾਂ ਜੀ। ਪਹਿਲਾਂ ਮੈਨੂੰ ਐਵੇਂ ਹੀ ਕਿਸੇ ਝੂਠੇ ਕੇਸ 'ਚ ਉਹ ਮੇਰੇ ਤਾਏ ਦੇ ਮੁੰਡੇ ਨੇ ਫਸਾ ਲਿਆ ਸੀ, ਉਹ ਵੀ ਚਲੋ ਜਾਂਚ ਦੇ ਵਿੱਚ ਮੈਂ ਬਾਹਰ ਆ ਗਿਆ ਸੀ ਜੀ।
ਠੀਕ ਹੈ।
ਹਾਂ।
samrala ਦੇ ਮੈਰਿਜ ਪੈਲੇਸ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਟੇਜ ਤੇ ਇੱਕ ਡਾਂਸ ਕਰ ਰਹੀ ਲੜਕੀ ਦਾ ਕਿਸੇ ਗੱਲ ਨੂੰ ਲੈ ਕੇ ਵਿਆਹ ਵਿੱਚ ਆਏ ਲੜਕਿਆਂ ਦੇ ਨਾਲ ਟਕਰਾਅ ਹੋ ਜਾਂਦਾ ਹੈ, ਜਿਸ ਵਿੱਚ ਉਹ ਗਾਲਾਂ ਵੀ ਕੱਢ ਰਹੀ ਹੈ, ਜਿਸ ਦੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ, ਜਿਸ ਤੋਂ ਬਾਅਦ ਲੜਕੀ ਨੇ ਆਪਣੇ ਘਰ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ, ਜਿਸ ਵਿੱਚ ਪੱਤਰਕਾਰਾਂ ਨੂੰ ਦੱਸਿਆ ਕਿ ਮੇਰਾ ਨਾਮ ਸਿਮਰ ਸੰਧੂ ਹੈ ਤੇ ਸਾਨੂੰ ਆਏ ਦਿਨ ਰੈਗੂਲਰ ਹੀ ਸਟੇਜ ਦੇ ਉੱਪਰ ਪਰਫਾਰਮੈਂਸ ਕਰਨੀ ਪੈਂਦੀ ਹੈ, ਪਰ ਉਹਦੇ ਨਾਲ ਉੱਥੇ ਜੋ ਜੋ ਵਾਪਰਿਆ ਉਹਨੇ ਪ੍ਰੈਸ ਕਾਨਫਰੰਸ ਦੌਰਾਨ ਦ- ਦੱਸਿਆ। ਹੋਰ ਉਹਨਾਂ ਕੀ ਕਿਹਾ, ਲਓ ਤੁਸੀਂ ਵੀ ਸੁਣੋ।
ਨਾਮ ਹੈ ਤੁਹਾਡਾ?
ਮੇਰਾ ਨਾਮ ਹੈਗਾ ਜੀ ਸਿਮਰ ਸੰਧੂ। ਵੈਸੇ ਮੇਰਾ ਫੁੱਲ ਨੇਮ ਸਿਮਰਨਜੀਤ ਕੌਰ ਆ ਔਰ ਇਸ ਲਾਈਨ ਦੇ ਵਿੱਚ ਮੇਰਾ ਨਾਮ ਸਿਮਰ ਸੰਧੂ ਆ।
ਤੇ
ਮੈਮ, ਇੱਕ ਵੀਡੀਓ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਨਾ ਅ, ਤੁਸੀਂ ਕੁਝ ਬੋਲਦੇ ਵੀ ਦਿਖਾਈ ਦੇ ਰਹੇ ਹੋ ਤੇ ਉਹਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਕੀ ਸੋਸ਼ਲ
ਕੀ ਪੂਰਾ ਵਿਵਾਦ ਕੀ ਹੋਇਆ ਸੀ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਉਹ ਵਿਵਾਦ ਜੀ ਇਹ ਹੋਇਆ ਸੀਗਾ, ਸਾਨੂੰ ਰੈਗੂਲਰ ਹੀ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ, ਬਟ ਇਹ ਜਿਹੜਾ ਵਿਵਾਦ ਸੀਗਾ ਜ਼ਿਆਦਾ ਕੀ ਕਹਿੰਦੇ ਆ ਕਿ ਜਿਹਨੂੰ ਕਹਿ ਦਿੰਦੇ ਆਪਾਂ ਕਿ ਹਾਈਲਾਈਟ ਨਹੀਂ, ਮਤਲਬ ਇਹ ਚੀਜ਼ ਮੇਰੇ ਨਾਲ ਪਹਿਲੀ ਵਾਰੀ ਹੋਈ ਹੈ ਜਿਹ 'ਚ ਮੈਂ ਹਰਟ ਹੋਈ ਹੋਵਾਂ।
ਹਾਈਲਾਈਟ ਹੋ ਗਿਆ।
ਚੀਜ਼ਾਂ ਪਹਿਲਾਂ ਵੀ ਹੋਈਆਂ ਨੇ ਇੱਦਾਂ ਦੀਆਂ, ਕੋਈ ਇਸ਼ਾਰੇ ਕਰਦਾ ਆਪਾਂ ਇਗਨੋਰ ਕਰ ਦਿੰਦੇ ਹਾਂ, ਕੋਈ ਬੈਡ ਮਤਲਬ ਇਸ਼ਾਰੇ ਕਰ ਉਂਗਲਾਂ ਉਂਗਲਾਂ ਕਰ ਰਿਹਾ, ਜੋ ਵੀ ਆ ਆਪਾਂ ਇਗਨੋਰ ਕਰ ਦਿੰਦੇ ਹਾਂ, ਆਪਾਂ ਦੂਜੇ ਪਾਸੇ ਲੱਗ ਜਾਂਦੇ ਹਾਂ ਆਪਣਾ ਧਿਆਨ ਹਟਾ ਕੇ, ਕਿਉਂਕਿ ਸਾਨੂੰ ਕਿਹਾ ਜਾਂਦਾ ਵਾ ਕਿ ਤੁਸੀਂ ਆਪਦੀ ਪਰਫੋਰਮ ਵੱਲ ਧਿਆਨ ਦੇਣਾ ਆ, ਬਸ ਠੀਕ ਆ, ਓਕੇ।
ਕਮੈਂਟ ਕਰਦਾ ਕੋਈ।
ਅਤੇ ਇਸ ਬੰਦੇ ਨੇ ਕੀ ਕੀਤਾ, ਮੈਨੂੰ ਕਹਿੰਦਾ ਕਿ ਤੂੰ ਸਟੇਜ 'ਤੇ ਨੀਚੇ ਆ ਕੇ ਡਾਂਸ ਕਰ, ਠੀਕ ਆ। ਮੈਂ ਇਕੱਲੀ ਖੜ੍ਹੀ ਸੀ, ਉਸ ਵੀਡੀਓ ਤੁਸੀਂ ਦੇਖਿਆ, ਮੈਂ ਇਕੱਲੀ ਖੜ੍ਹੀ ਸੀ ਅਤੇ ਮੈਨੂੰ ਕਹਿੰਦਾ ਨੀਚੇ ਆ ਕੇ ਡਾਂਸ ਕਰ, ਆਪਣੀ ਪੈਸੇ ਦੀ ਧੌਂਸ ਦਿਖਾ ਰਿਹਾ ਸੀ ਮੈਨੂੰ। ਅਤੇ ਫਿਰ ਮੈਨੂੰ ਕਹਿੰਦਾ ਕਿ ਤੁਸੀਂ ਜੇ ਨਹੀਂ ਨੀਚੇ ਆਉਣਾ, ਕਹਿੰਦਾ ਤੂੰ ਜਾਓ, ਮੈਨੂੰ ਕਹਿੰਦਾ ਤੂੰ ਸਟੇਜ ਤੋਂ ਨੀਚੇ ਜਾ। ਮੈਂ ਕਿਹਾ ਠੀਕ ਆ, ਮੈਂ ਕਿਹਾ ਮੈਂ ਚੱਲ ਜਾਂਦੀ ਹਾਂ। ਇੱਕ ਵਾਰੀ ਮੈਂ ਚੱਲ ਗਈ, ਫਿਰ ਦੂਸਰੀ ਵਾਰ ਮੈਨੂੰ ਉਹਨਾਂ ਨੇ ਆਪ ਉਹਨਾਂ ਨੇ ਭੇਜਿਆ ਕਿ ਉਹ ਤੁਹਾਨੂੰ ਨਾ ਬੁਲਾਉਂਦੇ ਪਏ ਆ ਡਾਂਸ ਲਈ, ਠੀਕ ਹੈ। ਮੈਂ ਗਈ, ਉੱਥੇ ਖੜ੍ਹੀ ਖੜ੍ਹੀ ਹੋ ਗਈ, ਮੈਂ ਉੱਥੇ ਡਾਂਸ ਕਰਨ ਲਈ ਖੜ੍ਹੀ ਹੋ ਗਈ। ਫਿਰ ਮੈਨੂੰ ਕਹਿੰਦੇ ਆ ਕਿ ਤੂੰ ਨਾ ਨੀਚੇ ਆ ਕੇ, ਤੈਨੂੰ ਕਿਹਾ ਸੀ, ਤੈਨੂੰ ਕਿਹਾ ਨੀਚੇ ਆ। ਮੈਂ ਕਿਹਾ ਮੈਨੂੰ ਉਹਨਾਂ ਨੇ ਪਿੱਛੇ ਵਾਲਿਆਂ ਨੇ ਭੇਜਿਆ, ਲਾਡੀ ਹੋਣਾ ਨੇ, ਕਿ ਸਿਰਫ ਉੱਪਰ ਹੀ ਡਾਂਸ ਕਰਨਾ, ਨੀਚੇ ਨਹੀਂ ਜਾਣਾ। ਮੈਂ ਜਿਹੜੀ ਪੂਰੀ ਵਾਰਦਾਤ ਹੋਈ ਹੈ ਨਾ। ਫਿਰ ਮੈਨੂੰ ਕਹਿੰਦੇ ਆ ਕਿ ਦੂਜਾ ਬੰਦਾ ਇੱਕ ਆ ਕੇ ਕਹਿੰਦਾ, ਮੈਂ ਉਹਨਾਂ ਨੂੰ ਬੋਲਿਆ, ਮੈਂ ਕਿਹਾ ਮੈਂ ਵੀ ਕੁੜੀ ਹਾਂ, ਮੈਂ ਵੀ ਇਨਸਾਨ ਹਾਂ, ਠੀਕ ਆ ਨਾ, ਮੈਂ ਕੰਮ ਕਰਦੀ ਦਾ ਮਤਲਬ ਇਹ ਥੋੜ੍ਹਾ ਤੁਸੀਂ ਮੈਨੂੰ ਇੱਦਾਂ ਦਾ। ਮੈਂ ਬੋਲਦੀ ਪਈ ਸੀ ਹਾਲੇ ਅਤੇ ਉਹ ਦੂਜੇ ਬੰਦੇ ਨੇ ਆ ਕੇ ਗਲਾਸ ਮੇਰੇ ਵੱਲ ਸਿੱਟਿਆ, ਮਾਰਿਆ।
ਕੀ ਗਲਾਸ 'ਚ ਹੈ ਕੀ ਸੀ? ਮਤਲਬ ਪਾਣੀ ਸੀ?
ਗਲਾਸ ਦੇ ਵਿੱਚ ਡਰਿੰਕ ਸੀਗੀ, ਹਾਂਜੀ, ਦਾਰੂ ਸੀਗੀ ਉਹਦੇ ਵਿੱਚ, ਸ਼ਰਾਬ ਸੀਗੀ ਉਹਦੇ ਵਿੱਚ।
ਹਾਂ। ਹੂੰ। ਸ਼ਰਾਬ ਸੀ। ਹੂੰ ਹੂੰ।
ਅਤੇ ਉਹ ਉਹਨਾਂ ਨੇ ਮੈਨੂੰ ਮਤਲਬ ਮੇਰੇ ਵੱਲ ਮਾਰਿਆ, ਅਟੈਕ ਆਪਣੀ ਵੱਲੋਂ ਕੀਤਾ, ਪਰ ਮੇਰੇ ਲੱਗਿਆ ਨਹੀਂ ਉਹ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਬਾਹਾਂ ਵਗੈਰਾ ਖਿੱਚ ਲਈਆਂ ਮੇਰੀਆਂ। ਫਿਰ ਮੈਂ ਥੋੜ੍ਹਾ ਹਾਈਪਰ ਹੋ ਗਈ, ਤਾਂ ਫਿਰ ਮੈਂ ਗਾਲਾਂ ਗੂਲਾਂ ਜਿਹੜੀਆਂ ਕੱਢੀਆਂ ਵਾ ਜੀ, ਹਾਂ ਮੈਂ ਕੱਢੀਆਂ ਨੇ, ਕਿਉਂਕਿ ਇਨਸਾਨ ਆ ਮੈਂ, ਕੁੜੀ ਹਾਂ, ਤਾਂ ਜੇ ਮੈਂ ਗੰਦੀ ਗੰਦੀ ਲੈਂਗੁਏਜ ਯੂਜ਼ ਕਰ ਲਈ ਤਾਂ ਫਿਰ ਕੀ ਹੋ ਗਿਆ, ਪਰ ਹੈਗੀ ਤਾਂ ਇਨਸਾਨ ਆ।
ਡਰਿੰਕ ਕੀਤੀ ਹੋਈ ਸੀ ਉਹਨਾਂ ਨੇ? ਡਰਿੰਕ ਕੀਤੀ ਹੋਈ ਸੀ? ਹੂੰ ਹੂੰ
ਹਾਂਜੀ ਜੀ ਬਿਲਕੁਲ, ਉਹਨਾਂ ਨੇ ਪੈਗ ਵਾਲਾ ਮੇਰੇ ਜਿਹੜਾ ਗਲਾਸ ਮਾਰਿਆ ਵਾ, ਹਾਂਜੀ।
ਹੂੰ। ਸ਼ਰਾਬ 'ਚ ਰੱਜੇ ਹੋਏ ਸੀ, ਮਤਲਬ ਦਾਰੂ ਪੀਤੀ ਹੋਈ ਸੀ ਉਹਨਾਂ ਨੇ?
ਹਾਂਜੀ ਹਾਂਜੀ ਬਿਲਕੁਲ।
ਹੂੰ
ਮੈਂ ਤਾਂ ਇਹ ਕਹਿੰਦੀ ਜੇ ਸ਼ਰਾਬ ਪੀਤੀ ਵੀ ਹੁੰਦੀ ਹੈ ਤਾਂ ਉਹਨਾਂ ਦੀਆਂ ਭੈਣਾਂ ਵੀ ਆਈਆਂ ਹੁੰਦੀਆਂ ਨੇ, ਮਾਵਾਂ ਵੀ ਤਾਂ ਨਾਲ ਆਈਆਂ ਹੁੰਦੀਆਂ ਨੇ, ਅਤੇ ਇਹ ਇਹ ਦੂਜੀਆਂ ਬੇਗਾਨੀਆਂ ਕੁੜੀਆਂ ਨੂੰ ਹੀ ਕਿਉਂ ਇੱਦਾਂ ਦਾ ਰਿਐਕਟ ਕਰਦੇ ਨੇ?
ਹੂੰ ਹੂੰ।
ਨਹੀਂ ਲੱਗਦਾ ਨਹੀਂ ਕਿ ਇੱਕ ਮਤਲਬ ਮਹਿਲਾ ਵਾਸਤੇ ਜਾਂ ਕੁੜੀਆਂ ਵਾਸਤੇ ਬੜਾ ਔਖਾ ਹੋ ਗਿਆ, ਕਿਉਂਕਿ ਹੁਣ ਕਾਰੋਬਾਰ ਤਾਂ ਜਾਂ ਕੰਮ ਤਾਂ ਕਰਨਾ ਹੀ ਕਰਨਾ ਵਾ, ਵੀ ਜੇ ਹੁਣ ਜਿੱਦਾਂ ਤੁਸੀਂ ਸਟੇਜ ਪਰਫਾਰਮੈਂਸ ਕਰਦੇ
ਬਿਲਕੁਲ ਜੀ।
ਜਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ, ਪੜ੍ਹੇ ਲਿਖੇ ਹੋਣ ਦੇ ਬਾਵਜੂਦ ਲੋਕ ਇਸ ਤਰ੍ਹਾਂ ਜਿਹੜਾ ਮਹਿਲਾਵਾਂ ਨਾਲ ਸਲੂਕ ਕਰਦੇ, ਲੱਗਦਾ ਕਿਤੇ ਨਾ ਕਿਤੇ।
ਸੀ।
ਹਾਂਜੀ ਬਿਲਕੁਲ, ਇਹ ਸਿਕਿਉਰਿਟੀ ਪਤਾ ਕੀ ਆ, ਫੋਰਟੀ ਪਰਸੈਂਟ ਲੋਕ ਨੇ ਜਿਹੜੇ ਜਿਹੜੇ ਅੱਜ ਕੱਲ੍ਹ ਜਿਹੜੇ ਐ- ਵੈਸੇ ਤਾਂ ਮੇਰੀਆਂ ਪਾਰਟੀਆਂ ਸਾਰੀਆਂ ਐਨ ਆਰ ਆਈ ਹੁੰਦੀਆਂ, ਵਧੀਆ ਫੰਕਸ਼ਨ ਹੁੰਦੇ। ਮੈਂ ਫਰੈਂਡ ਡੀ ਜੇ ਨਕੋਦਰ ਦੇ ਨਾਲ ਕੰਮ ਕਰਦੀ ਰਹੀ ਹਾਂ ਅਤੇ ਲਾਸਟ 'ਤੇ ਉਸ ਬੰਦੇ ਨੇ ਵੀ ਆ ਕੇ ਮੈਨੂੰ ਕਹਿ ਤਾ, ਜਦੋਂ ਆਹ ਪ੍ਰੋਬਲਮ ਹੋਈ ਆ, ਅਤੇ ਉਹ ਵੀ ਬੰਦਾ ਮੈਨੂੰ ਆ ਕੇ ਕਹਿੰਦਾ ਆ, ਸਾਡਾ ਨਾਂ ਨਹੀਂ ਹੈਗਾ ਵਿੱਚ, ਸਾਡੇ ਬੈਨਰ ਦਾ ਨਾਂ ਨਹੀਂ ਹੈਗਾ।
ਜੀ।
ਮੈਂ ਕਿਹਾ ਉਹ ਦਿਨ ਭੁੱਲ ਗਿਆ ਵਾ ਜਦੋਂ ਤੇਰੇ ਬੈਨਰ 'ਤੇ ਮੈਂ ਕ ਤਿੰਨ ਚਾਰ ਸਾਲ ਕੰਮ ਕੀਤੇ ਆ। ਮਤਲਬ ਇੱਥੇ ਕਹਿਣ ਦਾ ਮਤਲਬ ਇਹ ਆ ਕਿ ਸਿਕਿਉਰਿਟੀ ਕੋਈ ਨਹੀਂ ਹੈਗੀ ਸਾਡੀ, ਸਿਰਫ ਅਸੀਂ ਆਪਦੀ ਰਿਸਪੋਂਸੀਬਿਲਟੀ 'ਤੇ ਕੰਮ ਕਰਦੇ ਹਾਂ। ਅਤੇ ਇਹ ਜਿਹੜੇ ਲੋਕ ਸਮਝ ਲੈਂਦੇ ਨੇ ਕਿ ਇਹਨਾਂ ਦੀ ਮਜਬੂਰੀ ਆ, ਅਤੇ ਮੈਂ ਤੁਹਾਨੂੰ ਸਿੱਧਾ ਗੱਲ ਕਹਿਣਾ ਚਾਹੂੰਗੀ, ਜਿਹੜੇ ਲੋਕ ਕਹਿੰਦੇ ਨੇ ਇਹ ਕਾਹਦੀ ਮਜਬੂਰੀ ਹੋਈ ਜੀ, ਡਾਂਸ ਹੀ ਕਰਨਾ ਆ, ਚਲਿੱਤਰਤਾ ਹੀ ਕਰਨੀ ਆ, ਨਚੱਤਰਤਾ ਹੀ ਕਰਨੀ ਆ, ਤੁਸੀਂ ਹੋਰ ਕੋਈ ਕੰਮ ਕਰ ਲਓ। ਨਹੀਂ ਭਈ, ਮੈਂ ਤਾਂ ਡਾਂਸ ਕਰਨਾ, ਮੇਰੀ ਜੋਬ ਆ ਡਾਂਸ।
ਤੁਹਾਡੇ ਗਰੁੱਪ ਨੇ ਤੁਹਾਡਾ ਸਟੈਂਡ ਲਿਆ, ਤੁਹਾਡੇ ਨਾਲ ਖੜੇ ਹੋ?
ਹਾਂਜੀ।
ਤੁਹਾਡੇ ਗਰੁੱਪ ਨੇ ਸਟੈਂਡ ਲਿਆ ਤੁਹਾਡੇ ਨਾਲ?
ਨਹੀਂ ਜੀ, ਉਹ ਸਿਰਫ ਮੈਨੂੰ ਕਹਿ ਰਹੇ ਸੀਗੇ ਕਿ ਸਿਮਰ, ਆਪਾਂ ਪੇਮੈਂਟ ਲੈਣੀ ਹੈ, ਤੂੰ ਚੁੱਪ ਕਰ ਜਾ।
ਹੂੰ। ਪੇਮੈਂਟ ਮਿਲੀ ਤੁਹਾਨੂੰ ਬਾਅਦ ਵਿੱਚ ਪੇਮੈਂਟ ਲਈ?
ਹਾਂਜੀ, ਪੇਮੈਂਟ ਉਹਨਾਂ ਨੇ ਮੈਨੂੰ ਪਹਿਲਾਂ ਹੀ ਕਰਤੀ ਸੀ ਕਿ ਤੂੰ ਜਾ ਇੱਥੋਂ।
ਹੂੰ
ਮੈਂ ਕਿਹਾ ਮੈਂ ਕਿਉਂ ਜਾਵਾਂ ਜਦ ਮੇਰੀ ਕੋਈ ਗਲਤੀ ਨਹੀਂ ਆ।
ਹੂੰ।
ਠੀਕ ਹੈ, ਇਹ ਗੱਲ।
ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਇਸ ਨੂੰ ਲੈ ਕੇ?
ਇੱਕ ਪੈਸੇ ਪੈਸੇ ਵੀ ਸਿੱਟੇ ਗਏ ਉਹਨਾਂ ਦੇ ਵੱਲੋਂ।
ਹਾਂਜੀ, ਉਹ ਅ- ਮੈਂ ਤੁਹਾਨੂੰ ਦੱਸਿਆ ਨਾ, ਉਹ ਪੈਸੇ ਦੀ ਧੌਂਸ ਦਿਖਾ ਰਹੇ ਸੀ ਅਤੇ ਮੈਂ ਮੈਂ ਸਗੋਂ ਗਰੁੱਪ ਵਾਲਿਆਂ ਨੂੰ ਕਿਹਾ ਤੁਸੀਂ ਇੱਕ ਵਾਰੀ ਮੇਰੇ ਨਾਲ ਖੜ੍ਹੇ ਤਾਂ ਹੋਵੋ, ਮੈਂ ਮੈਂ ਤੁਹਾਡੇ ਪੂਰਾ ਸੀਜ਼ਨ ਫ੍ਰੀ ਸ਼ੋਅ ਲਾਵਾਂਗੀ। ਪਰ ਉਹ ਕੋਈ ਵੀ ਬੰਦਾ ਮੇਰੇ ਵੱਲ ਦੀ ਗੱਲ ਛੱਡ ਕੇ ਉਹਨਾਂ ਵੱਲ ਦੀ ਹੀ ਗੱਲ ਕਰ ਰਿਹਾ
ਅੱਜ
ਹੁਣ ਤੁਸੀਂ ਸ਼ਿਕਾਇਤ
ਸੀ।
ਜਿਵੇਂ ਤੁਹਾਡੇ ਨਾਲ ਹੋਇਆ, ਕੱਲ
ਕੀਤੀ ਹੈ?
ਕੋਈ ਸ਼ਿਕਾਇਤ, ਪੁਲਿਸ ਸ਼ਿਕਾਇਤ ਕੀਤੀ ਕੋਈ?
ਕਿਸੇ ਹੋਰ ਨਾਲ,
ਹਾਂਜੀ ਹਾਂਜੀ, ਮੈਂ ਸਮਰਾਲੇ ਕੰਪਲੇਂਟ ਕੀਤੀ ਹੋਈ ਆ।
ਜਿਵੇਂ ਅੱਜ ਤੁਹਾਡੇ ਨਾਲ ਹੈ, ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਇਸ ਤਰ੍ਹਾਂ ਦਾ ਹਾਦਸਾ।
ਇਹ ਗੱਲਾਂ ਇਹ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਕੁਛ ਚੀਜ਼ਾਂ ਸਾਹਮਣੇ ਆਉਂਦੀਆਂ ਕੁੜੀਆਂ ਦੇ ਨਾਲ। ਕੁਛ ਕੁੜੀਆਂ ਜਿਹੜੀਆਂ ਨੇ ਘਰਦਿਆਂ ਤੋਂ ਚੋਰੀ ਕੰਮ ਕਰ ਰਹੀਆਂ ਨੇ ਇਸ ਲਾਈਨ ਦੇ ਵਿੱਚ, ਅਤੇ ਉਹ ਇਸ ਕਰਕੇ ਕਹਿੰਦੀਆਂ ਨੇ ਕਿ ਨਹੀਂ ਛੱਡ ਪਰਾਂ, ਅਤੇ ਕਈ ਕੁੜੀਆਂ ਕਹਿੰਦੀਆਂ ਕਿ ਡਰ ਜਾਂਦੀਆਂ ਨੇ, ਹੈ ਨਾ, ਇੱਦਾਂ ਹੁੰਦਾ ਵਾ। ਅਤੇ ਪਰ
ਤੁਹਾਡੇ ਪਰਿਵਾਰ ਨੇ ਤੁਹਾਡਾ ਸਾਥ ਦਿੱਤਾ? ਤੁਹਾਡਾ ਪਰਿਵਾਰ ਨਾਲ ਖੜਾ ਤੁਹਾਡੇ?
ਹਾਂਜੀ ਹਾਂਜੀ ਬਿਲਕੁਲ, ਮੇਰਾ ਪਰਿਵਾਰ ਨਾਲ ਸਾਰਾ ਹੀ ਖੜ੍ਹਾ।
ਹੂੰ ਹੂੰ
ਮੇਰੇ ਪਰਿਵਾਰ ਨੇ ਇਹ ਵੀ ਗੱਲ ਕਹੀ ਹੈ ਕਿ ਤੂੰ ਇਹ ਕੰਮ ਨਾ ਕਰਿਆ ਕਰ। ਮੈਂ ਕਹਿੰਦੀ ਹਾਂ ਕਿ ਦੇਖੋ, ਮੈਂ ਕੋਈ ਗਲਤ ਕੰਮ ਨਹੀਂ ਕਰ ਰਹੀ, ਮੈਨੂੰ ਪਤਾ ਅਤੇ ਮੇਰੇ ਰੱਬ ਨੂੰ ਪਤਾ ਹੈ, ਠੀਕ ਹੈ ਨਾ।
ਹੂੰ
ਜੇ ਮੈਂ ਸਟੇਜ 'ਤੇ ਜਾ ਕੇ ਲੱਤਾਂ ਮਾਰਦੀ ਪਈ ਹਾਂ, it means ਕਿ ਮੈਂ ਸਹੀ ਕਰ ਰਹੀ, ਮੈਂ ਕੁਛ ਗਲਤ ਨਹੀਂ, ਦੁਨੀਆ ਦੇ ਸਾਹਮਣੇ ਕਰ ਰਹੀ ਹਾਂ ਜੋ ਕਰ ਰਹੀ ਹਾਂ।
ਅੱਛਾ, ਇੱਕ ਹਾਦਸਾ ਵੀ ਵਾਪਰਿਆ ਸੀ ਪਹਿਲਾਂ ਵੀ ਇੱਕ ਮਹਿਲਾ ਕਲਾਕਾਰ ਦੇ ਨਾਲ ਜਦੋਂ ਸਟੇ ਬਠਿੰਡੇ।
ਬਠਿੰਡੇ ਵਿੱਚ
ਹਾਂਜੀ, ਗੋਲੀ ਵਾਲਾ ਹਾਦਸਾ ਵਾਪਰਿਆ ਸੀ ਨਾ।
ਹਾਂਜੀ ਹਾਂਜੀ, ਕੀ ਲੱਗਦਾ ਕਿ ਹੁਣ ਵੀ ਸਿਕਿਉਰ ਨਹੀਂ ਹੈਗਾ ਚਾਹੇ ਮਤਲਬ?
ਹਾਂ, ਇਹਦੇ ਵਿੱਚ ਗਲਤੀ ਸਿਰਫ ਔਰਗਨਾਈਜ਼ਰਾਂ ਦੀ ਹੈ ਜੀ।
ਹਾਂਜੀ।
ਕਿਉਂ? ਕਿਉਂਕਿ ਇਹ ਪਹਿਲਾਂ ਇਹ ਪਤਾ ਕੀ ਕਹਿੰਦੇ ਨੇ, ਉਹ ਪਾਰਟੀ ਖੁਸ਼ ਕਰ ਹੋਣੀ ਚਾਹੀਦੀ ਆ, ਪਾਰਟੀ ਖੁਸ਼ ਹੋਣੀ ਚਾਹੀਦੀ ਆ। ਇਹ ਚੀਜ਼ਾਂ ਇਹ ਕਹਿੰਦੇ ਨੇ ਕਿ ਪਾਰਟੀ ਖੁਸ਼ ਹੋਣੀ ਚਾਹੀਦੀ ਹੈ ਇਸ। ਚਲੋ ਠੀਕ ਹੈ, ਕਈ ਲੋਕ ਬਹੁਤ ਚੰਗੇ ਹੁੰਦੇ ਨੇ, ਬਹੁਤ ਵਧੀਆ, ਹੈ ਨਾ। ਕਈ ਲੋਕ ਸਾਨੂੰ ਕਹਿੰਦੇ ਵੀ ਨੇ, ਹੁਣ ਜਿਵੇਂ ਹੀਰਾ ਇੰਟਰਨੈਸ਼ਨਲ ਜੱਗੀ ਆ, ਜੱਗੀ ਅਮਰਗੜੀਆ, ਉਹ ਸਾਨੂੰ ਕਹਿੰਦੇ ਕਿ ਤੁਸੀਂ ਉਹਨਾਂ ਆਡੀਅੰਸ ਵੱਲ ਨਹੀਂ ਦੇਖਣਾ, ਤੁਸੀਂ ਪਰਫੋਰਮ ਕਰਨੀ ਹੈ, ਸਿਰਫ ਤੁਸੀਂ ਪਰਫੋਰਮ ਕਰਨੀ ਆ, ਤੁਸੀਂ ਆਡੀਅੰਸ, ਸਾਨੂੰ ਆਡੀਅੰਸ ਨਾਲ ਮਤਲਬ ਨਹੀਂ ਹੈ, ਤੁਸੀਂ ਪਰਫੋਰਮ ਕਰਨੀ ਹੈ, ਠੀਕ ਹੈ।
ਜੀ।
ਉਹ ਵੈਲ ਨੇ ਅਤੇ ਬਾਕੀਆਂ ਨੂੰ ਇਹ ਹੁੰਦਾ ਕਿ ਸਾਨੂੰ ਇਨਾਮ ਮਿਲ ਜੇ, ਇਨਾਮ ਮਿਲ ਜੇ, ਬਸ ਕੁੜੀਆਂ ਦੇ ਸਿਰ 'ਤੇ।
ਅਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਕੀ ਹੁੰਦਾ ਵੈਸੇ?
ਸਰਕਾਰ ਜਾਂ ਇਹਨਾਂ ਨੂੰ?
ਸਰਕਾਰ ਨੂੰ? ਅੱਛਾ,
ਹਾਂਜੀ।
ਪੁਲਿਸ ਨੂੰ।
ਸਰਕਾਰ ਨੂੰ, ਪੁਲਿਸ ਨੂੰ ਇਹੀ ਕਹੂੰਗੀ ਕਿ ਭਾਈ ਤੁਸੀਂ ਜਿਹੜੀ ਮੇਰੀ ਮੇਰਾ ਖੁਦ ਦਾ ਪਰਸਨਲ ਮਾਮਲਾ ਵਾ ਇਹ, ਅਤੇ ਮੈਂ ਆਪਦੀ ਜਿਹੜੀ ਮੇਰੀ ਸੈਲਫ ਰਿਸਪੈਕਟ ਆ ਉਹ ਵਾਪਸ ਚਾਹੁੰਦੀ ਹਾਂ। ਉਸ ਬੰਦੇ 'ਤੇ ਮੈਂ ਕੇਸ ਕਰਨਾ ਮਾਨਹਾਨੀ ਦਾ, ਚਾਹੇ ਕਿੰਨਾ ਟਾਈਮ ਵੀ ਚੱਲੇ, ਮੈਂ ਉਹ ਚੱਲਣ ਲਈ ਤਿਆਰ ਹਾਂ।
ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਅ, ਜਾਰੀ ਕੀਤੀ ਗਈ ਆ, ਉਹ ਉਹਨਾਂ ਵੱਲੋਂ ਜਾਰੀ ਕੀਤੀ ਗਈ ਆ ਤੁਹਾ ਹੂੰ ਹੂੰ
ਉਹ ਉਹ ਮੈਨੂੰ ਜਿਹੜਾ ਬੰਦੇ ਨੇ ਸਪੋਂਸਰ ਕੀਤਾ ਸੀ, ਲਾਡੀ ਗਿੱਲ ਨੇ ਭੇਜੀ ਆ ਮੇਰੇ ਮੈਨ ਮੈਨੇਜਰ ਨੂੰ, ਮੈਨੇਜਰ ਨੇ ਭੇਜੀ ਆ ਮੈਨੂੰ।
ਹੂੰ।
ਮੈਂ ਫਿਰ ਆਪਦੇ ਸਟੇਟਸ 'ਤੇ ਪਾਈ ਆ ਅਤੇ ਸਟੇਟਸ 'ਤੇ ਮੈਂ ਲਿਖ ਕੇ ਪਾਇਆ ਸੀ ਕਿ ਇੱਜ਼ਤ ਕਰੂੰਗੇ ਤਾਂ ਕਰਾਉਂਗੇ, ਨਹੀਂ ਤਾਂ ਗਾਲਾਂ ਹੀ ਸੁਣੂਗੇ।
ਤੇ ਹੁਣ ਪੁਲਿਸ ਤੋਂ ਕੰਪਲੇਂਟ ਕਰ ਦਿੱਤੀ ਗਈ ਹੈ ਤੁਸੀਂ ਤੁਹਾਡੇ ਵੱਲੋਂ?
ਹਾਂਜੀ, ਮੈਂ ਸਮਰਾਲੇ ਕੰਪਲੇਂਟ ਕੀਤੀ ਹੋਈ ਆ।
ਠੀਕ ਜੀ।
ਹਾਂਜੀ ਹਾਂਜੀ ਓਕੇ ਜੀ।
ਚਲੋ ਆਓ ਭਾਈ।
ਇਹ ਵੀਡੀਓ ਜਿਹੜੀ ਵਾਇਰਲ ਹੋਈ ਹੈ, ਵੀਡੀਓ ਦਾ ਪਤਾ ਲੱਗਿਆ। ਵੀਡੀਓ ਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੋ ਜਿਹੀ ਵੀ ਕਾਰਵਾਈ ਹੋਊਗੀ, ਉਹ ਅਸੀਂ ਕੀਤੀ ਜਾਊਗੀ।
ਅ, ਦਰਖਾਸਤ ਤੁਹਾਨੂੰ ਦਿੱਤੀ ਗਈ ਹੈ ਉਸ ਡਾਂਸਰ ਵੱਲੋਂ ਕੋਈ?
ਸਾਡੇ ਤੱਕ ਅਜੇ ਤੱਕ ਕੋਈ ਵੀ ਫਰਿਆਦੀ ਬੰਦਾ ਜਿਹੜਾ ਪਹੁੰਚ ਨਹੀਂ ਕੀਤੀ।
ਉਹਨਾਂ ਵੱਲੋਂ ਕਿਹਾ ਗਿਆ ਵੀ ਸਮਰਾਲੇ ਐਫ ਆਈ ਆਰ ਰਾਤ ਦਿੱਤੀ ਗਈ ਸੀ ਅਸੀਂ,
ਨਹੀਂ, ਮੈਂ ਇੱਥੇ ਹੀ ਸੀਗਾ, ਮੈਂ ਜਾ ਕੇ ਵੀ ਆਇਆ ਉੱਥੇ ਮੌਕੇ 'ਤੇ, ਕੋਈ ਗੱਲਬਾਤ ਨਹੀਂ ਸੀਗੀ।
ਤੇ ਸਰ
ਇੱਦਾਂ ਦੇ ਮਾਮਲੇ ਵਿੱਚ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਸ਼ਰੇਆਮ ਉਹ ਉਹਨਾਂ ਨੂੰ ਬੋਲ ਰਹੀ ਹੈ, ਲੇਡੀ ਨਾਲ ਬਦਤਮੀਜ਼ੀ ਕਰਦੇ ਨਜ਼ਰ ਵੀ ਆ ਰਹੇ ਨੇ, ਅ, ਕੱਚ ਦੇ ਗਲਾਸ ਵੀ ਉਹਦੇ ਮਾਰੇ ਨੇ ਪੈਰਾਂ 'ਚ। ਉਹ ਜਿਹੜਾ ਸ਼ਖਸ ਆ, ਉਹਦੇ ਉੱਤੇ ਬਣਦੀ ਕਾਰਵਾਈ ਹੋਊ- ਹੋਊਗੀ? ਕੀ ਹੁੰਦੀ ਆ ਉਹ ਕਾਰਵਾਈ ਆ ਜਿਹੜੀ?
ਬਿਲਕੁਲ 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 ਹੋਊਗੀ ਜੀ। ਦੇਖੋ, ਜੋ ਵੀਡੀਓ ਨੂੰ ਪਹਿਲਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਜਾਂ ਕੋਈ ਕੰਪਲੇਨੈਂਟ ਸਾਡੇ ਕੋਲ ਆ ਜਾਂਦਾ, ਉਹਦੇ ਮੁਤਾਬਕ, ਦੱਸਣ ਮੁਤਾਬਕ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ। ਜੋ ਵੀ ਕਾਰਵਾਈ ਹੋਊਗੀ, ਅਵੱਸ਼ ਹੋਊਗੀ, ਕੋਈ ਬੰਦਾ ਬਖਸ਼ਿਆ ਨਹੀਂ ਜਾਊਗਾ।
ਇਹ ਇਹ 'ਚ ਇਹ ਵੀ ਦੱਸਿਆ ਜਾ ਰਿਹਾ ਵੀ ਜਿਹੜਾ ਉਹ ਕ- ਸ਼ਖਸ ਆ ਜਿਹਨੇ ਬਦਤਮੀਜ਼ੀ ਕੀਤੀ ਆ, ਉਹ ਕੋਈ ਡੀਐਸਪੀ ਜਾਂ ਡੀਸੀ ਦਾ ਕੋਈ ਰੀਡਰ ਜਾਂ ਗਨਮੈਨ ਵਗੈਰਾ ਵੀ ਹੈ, ਕੁਛ ਇੱਦਾਂ ਦੀ ਜਾਣਕਾਰੀ ਆਈ ਹੈ ਨਿਕਲ ਕੇ ਮੁੰਡੇ?
ਨਹੀਂ, ਕੁਛ ਇਹ ਪਤਾ ਲੱਗਿਆ ਸੀ ਵੀ ਕੋਈ ਇੰਪਲਾਈ ਹੈਗਾ ਉਹ, ਇਹ ਨਹੀਂ ਪਤਾ ਕਿਹੜੇ ਮਹਿਕਮੇ 'ਚ।
ਤੇ ਰਿਵਾਲਵਰ ਦੀ ਇੱਕ ਗੱਲ ਕਹੀ ਜਾ ਰਹੀ ਹੈ ਵੀ ਉਹਨੇ ਪ੍ਰਾਈਵੇਟ ਆਪਣਾ ਰਿਵਾਲਵਰ ਵੀ ਨਾਲ ਰੱਖਿਆ ਹੋਇਆ ਸੀ, ਜਦ ਕਿ ਹਦਾਇਤਾਂ ਅਨੁਸਾਰ ਜਿਹੜੇ ਚੋਣ ਕਮਿਸ਼ਨ ਦੇ ਵੱਲੋਂ ਹਦਾਇਤਾਂ ਨੇ ਵੀ ਜਮ੍ਹਾਂ ਕੀਤਾ ਜਾਵੇ ਅਸਲਾ, ਉਹ ਅਸਲਾ ਲੈ ਕੇ ਕਿਵੇਂ ਨਾਲ ਚੱਲ ਸਕਦਾ ਵਾ? ਮੁਲਾਜ਼ਮ ਕਰਕੇ ਉਹ ਨਾਲ ਰੱਖ ਰਿਹਾ ਸੀ।
ਉਹ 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 ਵੀ ਵੈਰੀਫਾਈ ਕੀਤਾ ਜਾ ਸਕਦਾ, ਲੇਕਿਨ ਉਸ ਸਮੇਂ ਕੋਈ ਇੱਦਾਂ ਦੀ ਗੱਲ ਨਹੀਂ ਨੋਟਸ ਦੇ ਵਿੱਚ ਆਈ ਵੀ ਕੋਈ ਰਿਵਾਲਵਰ ਵਗੈਰਾ ਸੀ।
ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਬਿਲਕੁਲ ਜੀ ਬਿਲਕੁਲ, ਹੰਡਰਡ ਪਰਸੈਂਟ ਬਖਸ਼ੇ ਨਹੀਂ ਜਾਣਗੇ। ਜੇ ਉਹ ਜਿਸ ਬੰਦੇ ਨੇ ਕੋਈ ਗਲਤੀ ਕੀਤੀ ਹੈ, ਉਹ ਬਖਸ਼ਿਆ ਨਹੀਂ ਜਾਊਗਾ। ਉਹ ਤੁਹਾਡੇ ਚੈਨਲ ਰਾਹੀਂ ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਵਾਕਿਆ ਉਹ 'ਤੇ ਕੋਈ ਕਾਰਵਾਈ ਹੋਈ ਹੈ।
ਦੂਜੇ ਪਾਸੇ ਸੋਸ਼ਲ ਮੀਡੀਆ ਤੇ ਡਾਂਸਰ ਤੇ ਮਾਰੇ ਗਏ ਗਲਾਸ ਦੀ ਵੀਡੀਓ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ ਹੈ, ਜਿਸ ਵਿੱਚ ਪ੍ਰੋਗਰਾਮ ਵਿਆਹ ਵਿੱਚ ਚੱਲ ਰਹੇ ਪ੍ਰੋਗਰਾਮ ਦੇ ਆਰਗੇਨਾਈਜ਼ਰ ਲਾਡੀ ਗਿੱਲ ਅਤੇ ਵਿਆਹ ਵਿੱਚ ਚੱਲ ਰਹੇ D J group Benipal entertainers Punjab D J group ਪ੍ਰਧਾਨ, ਆਰਟਿਸਟ, ਕਲਾਕਾਰ ਲੜਕੀਆਂ ਦੀ ਪ੍ਰਧਾਨ samrala police ਸਟੇਸ਼ਨ ਵਿਖੇ ਪਹੁੰਚੇ ਅਤੇ ਇਨਸਾਫ ਦੀ ਮੰਗ ਕੀਤੀ। ਆਰਗੇਨਾਈਜ਼ਰ ਅਤੇ ਡੀਜੇ ਗਰੁੱਪ ਦੇ ਮੈਂਬਰਾਂ ਨੇ ਕਿਹਾ ਕਿ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਉਸ ਦੇ ਵਿੱਚ ਪੂਰੀ ਸੱਚਾਈ ਨਹੀਂ ਹੈ। ਅਸਲ ਸੱਚਾਈ ਇਹ ਹੈ ਕਿ ਡਾਂਸਰ ਨੇ ਪੂਰੀ ਤਰ੍ਹਾਂ ਸ਼ਰਾਬ ਪੀਤੀ ਹੋਈ ਸੀ ਅਤੇ ਜਿਸ ਸਮੇਂ ਡੀਜੇ ਬੰਦ ਸੀ, ਡਾਂਸਰ ਸਿਮਰ ਸੰਧੂ ਸਟੇਜ ਤੇ ਜਾ ਕੇ ਬਰਾਤੀਆਂ ਨੂੰ ਗਾਲਾਂ ਕੱਢਣ ਲੱਗੀ, ਜਿਸ ਨਾਲ ਮਾਹੌਲ ਖਰਾਬ ਹੋ ਗਿਆ। ਆਰਗੇਨਾਈਜ਼ਰ ਲਾਡੀ ਗਿੱਲ ਦਾ ਕਹਿਣਾ ਸੀ ਕਿ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਉਸ ਵਿੱਚ ਮੈਂ ਹੀ ਡਾਂਸਰ ਕਲਾਕਾਰ ਨੂੰ ਬਹਿਸਬਾਜ਼ੀ ਤੋਂ ਪਿੱਛੇ ਕਰ ਸਟੇਜ ਦੇ ਨੀਚੇ ਲੈ ਲਿਆ ਗਿਆ ਸੀ। ਲਾਡੀ ਗਿੱਲ ਦਾ ਕਹਿਣਾ ਹੈ ਕਿ ਡਾਂਸਰ ਕਲਾਕਾਰ ਸਿਮਰ ਸੰਧੂ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਜਿਸ ਸਮੇਂ ਕਲਾਕਾਰ ਬਰਾਤੀਆਂ ਨਾਲ ਬਹਿਸਬਾਜ਼ੀ ਅਤੇ ਗਾਲਾਂ ਕੱਢ ਰਹੀ ਸੀ। ਉਸ ਸਮੇਂ ਡੀਜੇ ਬੰਦ ਸੀ ਅਤੇ ਬਿਨਾਂ ਕਿਸੇ ਆਰਗੇਨਾਈਜ਼ਰ ਜਾਂ ਡੀਜੇ ਮਾਲਕ ਦੀ ਇਜਾਜ਼ਤ ਲਿੱਤੇ ਬਿਨਾਂ ਸਿਮਰ ਸੰਧੂ ਕਲਾਕਾਰ ਸਟੇਜ ਉੱਪਰ ਚੜ੍ਹੀ ਤੇ ਜਾ ਕੇ ਬਰਾਤੀਆਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਮੇਰਾ ਨਾਮ ਬਿੱਟੂ ਬੈਨੀਪਾਲ ਹੈ, ਮੈਂ ਚੰਡੀਗੜ੍ਹ ਤੋਂ ਤੇ ਮੇਰਾ ਗਰੁੱਪ ਡੀਜੇ ਹੈ। ਤੇ ਜਿਹੜੀ ਆ ਦੋ ਤਿੰਨ ਦਿਨ ਤੋਂ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਲੜਕੀ ਦੀ ਇੱਕ ਦੀ, ਇਹਦੇ ਬਾਰੇ ਆਪਾਂ ਗੱਲ ਕਰਨੀ ਹੈ। ਤੇ ਇਹਦੀ ਜਿਹੜੀ ਅਸਲ ਸੱਚਾਈ ਹੈ, ਉਹ ਵੀਡੀਓ ਇਕੱਲੀ ਸਿਰਫ ਜਿਹੜੀ ਦਸ ਸਕਿੰਟ ਦੀ ਵੀਡੀਓ ਉਹ ਦੇਖ ਕੇ ਨਹੀਂ, ਪੂਰੀ ਵੀਡੀਓ ਦੇਖੀ ਜਾਵੇ ਤੇ ਰਿਕਾਰਡਿੰਗ ਕਢਾਓ ਤੇ ਆਪਣਾ ਪੈਲਸ ਤੋਂ, ਉਹਦੇ ਵਿੱਚ ਪੂਰਾ ਸਾਰਾ ਆਊਗਾ। ਤੇ ਇਹ ਕੁੜੀ ਸਟੇਜ ਦੇ ਉੱਪਰ ਤੇ ਪਾਰਟੀ ਨੂੰ ਗਲਤ ਬੋਲ ਰਹੀ ਸੀ ਮਾਈਕ ਦੇ ਵਿੱਚ, ਤੇ ਪਾਰਟੀ ਨੇ ਇਹਨੂੰ ਥੱਲੇ ਜਾਣ ਵਾਸਤੇ ਕਿਹਾ ਜਾਂ ਕਿ ਫਲੋਰ ਤੇ ਜਾਣ ਵਾਸਤੇ ਕਿਹਾ ਇਹਨੂੰ, ਤੇ ਫਿਰ ਇਹ ਥੱਲੇ ਗਈ ਨਹੀਂ। ਦੁਬਾਰਾ ਡੀਜੇ ਬੰਦ ਕਰਵਾਤੇ ਉਹਨਾਂ ਨੇ ਵੀ ਤੁਸੀਂ ਜਾਓ, ਤੁਹਾਡੀ ਪੇਮੈਂਟ ਵੀ ਦੇਤੀ। ਇਹ ਕੁੜੀ ਫਿਰ ਦੁਬਾਰਾ ਸਟੇਜ ਤੇ ਇਕੱਲੀ ਉੱਪਰ ਸੀਗੀ, ਡੀਜੇ ਬੰਦ ਸੀ, ਸਕਰੀਨਾਂ ਬੰਦ ਸੀਗੀਆਂ, ਕੋਈ ਕੁੜੀ ਨਹੀਂ ਸੀ ਪਿੱਛੇ, ਸਟਾਫ ਸਾਰਾ ਪਿੱਛੇ ਖੜਾ ਸੀ, ਮੁੰਡੇ ਵੀ ਭੰਗੜੇ ਆਏ ਤੇ ਕੁੜੀਆਂ ਵੀ। ਇਹ ਇਕੱਲੀ ਮਾਈਕ ਦੇ ਵਿੱਚ ਉੱਥੇ ਬੋਲ ਰਹੀ ਸੀ।
ਦੇਖੋ ਜੀ, ਇਹ ਜਿਹੜੀ ਇੰਟਰਵਿਊ ਆਪਣੀ ਆ ਰਹੀ ਆ, ਠੀਕ ਹੈ, ਦਸ ਸਕਿੰਟ ਦੀ ਵੀਡੀਓ ਆ ਰਹੀ ਆ। ਦੇਖੋ, ਪਹਿਲਾਂ ਤਾਂ ਸਾਨੂੰ ਵੀ ਇਹ ਦੇਖ ਕੇ ਬੜਾ ਦੁੱਖ ਲੱਗਿਆ ਸੀ ਵੀ ਕਿਉਂਕਿ ਸਾਡੇ ਪਰਿਵਾਰ ਦੀ ਕੁੜੀ ਆ, ਵੀ ਇਹ ਗਲਤ ਹੋਇਆ। ਪਰ ਜਦੋਂ ਅਸੀਂ ਸਾਰੀ ਗੱਲ ਤੱਕ ਪਹੁੰਚੇ, ਫੇਰ ਹੀ ਇਹ ਗੱਲ ਤੱਕ ਪਤਾ ਲੱਗਦਾ। ਉਸ ਟਾਈਮ ਸਾਡੇ ਦੇਖੋ ਬਿੱਟੂ ਭਾਜੀ ਜਿਨ੍ਹਾਂ ਦਾ ਫੰਕਸ਼ਨ ਸੀ, ਲਾਡੀ ਭਾਜੀ ਹੈ ਨਾ, ਬਾਕੀ ਸਾਡੇ ਭੰਗੜੇ ਵਾਲੇ ਜੋ ਵੀ ਸਾਡੀਆਂ ਲੜਕੀਆਂ ਸੀ ਉੱਥੇ ਮੌਜੂਦ ਸੀ, ਉਹਨਾਂ ਤੋਂ ਪਤਾ ਲੱਗਦਾ ਵੀ ਪਰਿਵਾਰ ਨੇ ਦੋ ਚਾਰ ਵਾਰ ਆ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਸਟੇਜ 'ਤੇ ਨਾ ਆਓ, ਠੀਕ ਹੈ ਜੀ। ਜਦੋਂ ਸਾਨੂੰ ਪੇਮੈਂਟ ਦੇਤੀ, ਸਾਡੇ ਵੀ ਕਿਸੇ ਔਰਗਨਾਈਜ਼ਰ ਨੇ ਪੇਮੈਂਟ ਦੇਤੀ, ਸਾਡਾ ਫਰਜ਼ ਹੈ ਜੀ ਉਸ ਟਾਈਮ ਸਟੇਜ 'ਤੇ ਨਹੀਂ ਆਉਣਾ, ਠੀਕ ਹੈ, ਸਾਡਾ ਕੰਮ ਖਤਮ ਕਰਾਵੇ ਕੋਈ ਨਾ ਕਰਾਵੇ, ਠੀਕ ਹੈ ਜੀ, ਸਾਨੂੰ ਜਾ ਉੱਥੋਂ ਚਲੇ ਜਾਣਾ ਚਾਹੀਦਾ। ਪਰ ਇਹ ਲੜਕੀ ਵਾਰ-ਵਾਰ ਜਿੱਦ ਕਰਕੇ ਸਟੇਜ 'ਤੇ ਆ ਰਹੀ ਸੀ, ਇਸ ਕਰਕੇ ਹੀ ਪਾਰਟੀ ਨਾਲ ਦੁਬਾਰਾ ਰੌਲਾ ਪਿਆ ਜੀ।
ਤੇ ਜਿਵੇਂ ਕਿ ਪਤਾ ਲੱਗ ਰਿਹਾ ਹੈ ਕਿ ਜੋ ਡਾਂਸ ਨੇ ਡਰਿੰਕ ਕੀਤੀ ਹੋਈ, ਇਹਦੇ ਵਿੱਚ ਕਿਵੇਂ?
ਬਿਲਕੁਲ, ਦੇਖੋ ਜੀ, ਅਸੀਂ ਉੱਥੇ ਮੌਜੂਦ ਨਹੀਂ ਸੀ। ਆਪਾਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਉੱਥੇ ਹਰ ਇੱਕ ਚੀਜ਼ ਦਾ ਦੇਖੋ ਮੁਲਾਜ਼ਾ ਕਰਾਉਣਾ ਕਰਾਉਣਾ ਚਾਹੀਦਾ, ਕਿਉਂਕਿ ਡਰਿੰਕ ਉਹਦੇ ਵਿੱਚ ਆ ਜਾਣੀ ਚਾਹੀਦੀ। ਲੜਕੀ ਨੇ ਮਾਰਨਿੰਗ ਇਹੀ ਚੀਜ਼ ਦੀ ਇੰਟਰਵਿਊ ਪਾਈ ਆ ਵੀ ਮੈਂ ਡਰਿੰਕ ਕਰਦੀ ਹਾਂ, ਅਤੇ ਵਾਕਈ ਹੀ ਉਹ ਡਰਿੰਕ ਕਰਦੀ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ, ਉਹ ਡਰਿੰਕ ਕਰਦੀ।
ਤੁਸੀਂ ਪੁਲਿਸ ਸਟੇਸ਼ਨ ਆਏ ਹੋ, ਕੀ ਮੰਗ?
ਦੇਖੋ ਜੀ, ਅਸੀਂ ਸਾਨੂੰ ਜੇ ਸਾਡਾ ਪਰਿਵਾਰ ਇੱਕ ਕੋਈ ਫੰਕਸ਼ਨ ਦਿੰਦਾ, ਦੇਖੋ ਅਸੀਂ ਕੰਮ ਸਾਡਾ ਰੁਜ਼ਗਾਰ ਤੁਹਾਡੇ ਪਾਰਟੀਆਂ ਦੇ ਸਿਰ 'ਤੇ ਹੀ ਚੱਲਦਾ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਨਾਲ ਪਰਿਵਾਰ ਦੇ ਨਾਲ ਕੋਈ ਗਲਤ ਹੋਵੇ, ਠੀਕ ਹੈ ਜੀ, ਕਿਸੇ ਪਰਿਵਾਰ ਦੇ ਮੁੰਡੇ ਨਾਲ ਗਲਤ ਹੋਵੇ। ਜੋ ਸੱਚਾਈ ਹੈ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਅੱਗੇ ਰੱਖਣੀ ਚਾਹੀਦੀ ਹੈ। ਇੱਥੇ ਸਾਡੇ ਜੋ ਵੀ ਔਰਗਨਾਈਜ਼ਰ ਸੀ, ਮੁੰਡੇ ਸੀ, ਕੁੜੀਆਂ ਸੀ, ਸਾਰੇ ਮੌਜੂਦ ਆ ਜੀ। ਜੋ ਵੀ ਉੱਥੇ ਗੱਲਬਾਤ ਹੋਈ ਆ, ਉਹ ਮੌਜੂਦ ਆ।
ਇਹ ਗਲਤ ਹੋਇਆ ਜੀ ਜੇ ਉਹਨਾਂ 'ਤੇ ਪਰਚਾ ਦਰਜ ਹੋ ਗਿਆ, ਕਿਉਂਕਿ ਕਿ ਇੱਕ ਦਸ ਸੈਕਿੰਡ ਦੀ ਵੀਡੀਓ ਦੇਖ ਕੇ ਤੁਸੀਂ ਕਿਸੇ ਨੂੰ ਜੱਜ ਕਰ ਰਹੇ ਹੋ, ਗਲਤ ਹੈ। ਦਸ ਸੈਕਿੰਡ ਦੀ ਵੀਡੀਓ 'ਚ ਕੁਛ ਨਹੀਂ ਪਤਾ ਲੱਗਦਾ। ਉੱਥੇ ਜਿਹੜੇ ਪੈਲਸ 'ਚ ਫੰਕਸ਼ਨ ਸੀ, ਉੱਥੇ ਕੈਮਰਾਜ਼ ਲੱਗੇ ਹੋਏ ਆ, ਉਹ ਕੈਮਰਾਜ਼ ਦੀ ਵੀਡੀਓ ਕਢਾਓ। ਸੁਣਨ 'ਚ ਆਇਆ, ਮੈਂ ਉੱਥੇ ਔਨ the spot ਉੱਥੇ ਪ੍ਰੈਜ਼ੈਂਟ ਨਹੀਂ ਸੀਗੀ, ਕਿ ਉਹਨੇ ਮਾਈਕ 'ਚ ਪਹਿਲੇ ਆਡੀਅੰਸ ਨੂੰ ਬਹੁਤ ਕੁਛ ਬੋਲਿਆ ਹੈ, ਠੀਕ ਹੈ। ਉਸ ਤੋਂ ਬਾਅਦ ਸਾਰੀ ਗੱਲ ਠੀਕ ਹੈ, ਇੱਕ ਪਾਸੇ ਹੈ, ਲੇਕਿਨ ਕਦੇ ਵੀ ਕੁੜੀ ਦਾ ਸਟੇਜ 'ਤੇ ਗਾਲੀ ਗਲੋਚ ਕਰਨ ਦਾ ਮਤਲਬ ਨਹੀਂ ਬਣਦਾ, ਕਿਉਂਕਿ ਅਸੀਂ ਉਸ ਟਾਈਮ ਵੀਹ ਪੱਚੀ ਮੈਂਬਰ ਹਾਂ, ਉਹ ਪੂਰੀ ਬਰਾਤ ਹੈ, ਹੈ ਨਾ। ਫਿਰ ਵੀ ਉਹ ਬਹੁਤ ਡੀਸੈਂਟ ਬੰਦੇ ਸੀਗੇ ਜਿਨ੍ਹਾਂ ਨੇ ਮਤਲਬ ਫਿਰ ਵੀ ਕਿਹਾ, ਭੈਣੇ ਤੂੰ ਚਲੀ ਜਾ, ਪੇਮੈਂਟ ਵੀ ਦੇ ਤੀ ਉਹਨਾਂ ਦੇ ਹੱਥ। ਅਤੇ ਗਲਤ ਹੋਇਆ, ਗਾਲੀ ਗਲੋਚ ਦਾ ਮਤਲਬ ਨਹੀਂ ਸੀ। ਲਾਡੀ ਗਿੱਲ ਭਾਜੀ ਉਹਨੂੰ ਬਚਾ ਵੀ ਰਹੇ ਕਿ ਤੂੰ ਛੱਡ, ਲੜਾਈ ਨਹੀਂ ਕਰਨੀ। ਫਿਰ ਇੱਕ ਇੰਟਰਵਿਊ 'ਚ ਉਹ ਕਹਿ ਰਹੀ ਹੈ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ, ਹੈ ਨਾ। ਮੈਨੂੰ ਵੀਹ ਸਾਲ ਕੰਮ ਕਰਦੀ ਨੂੰ ਹੋ ਗਏ ਆ ਜੀ, ਦੋ ਸੌ, ਢਾਈ ਸੌ, ਹਜ਼ਾਰ ਬੰਦਾ ਵੀ ਬਰਾਤ 'ਚ ਹੁੰਦਾ ਅਤੇ ਅਸੀਂ ਇਕੱਲੇ ਤਾਂ ਉੱਥੋਂ ਨਿਕਲ ਕੇ ਨਹੀਂ ਆ ਸਕਦੇ। ਅਗਰ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰੇਗਾ ਤਾਂ ਅਸੀਂ ਕਿੱਦਾਂ ਇਕੱਲੇ ਬਚ ਕੇ ਆ ਜਾਂਗੇ ਜੀ ਉੱਥੋਂ? ਤੁਸੀਂ ਵੀ ਸਮਝਦਾਰ ਹੋ। ਬਿਲਕੁਲ ਜੀ, ਅਸੀਂ ਤਾਂ ਹੀ ਸਾਰੇ ਜਣੇ ਇਕੱਠੇ ਹੋ ਕੇ, ਪੰਜਾਬ ਪ੍ਰਧਾਨ ਸੁਖ ਸ਼ੇਰਪੁਰ, ਸਰਪ੍ਰਸਤ ਸਾਡੇ ਲਾਡੀ ਵੀਰ ਜੀ, ਅਸੀਂ ਸਾਰੇ ਤਾਂ ਹੀ ਇੱਥੇ ਸਾਰੇ ਇਕੱਠੇ ਹੋਏ ਹਾਂ ਕਿ ਇਹ ਕੰਮ ਖਰਾਬ ਹੋ ਰਿਹਾ, ਗਲਤ ਹੋ ਰਿਹਾ ਜੋ ਸਾਡੇ ਨਾਲ ਹੋ ਰਿਹਾ। ਗਾਹਾਂ ਗਾਹਾਂ ਇਹ ਕੰਮ ਵੱਧ ਰਿਹਾ, ਘੱਟ ਨਹੀਂ ਰਿਹਾ।
ਕੱਲ੍ਹ ਨੂੰ ਸਾਨੂੰ ਫੈਮਲੀਆਂ ਫੰਕਸ਼ਨ ਨਹੀਂ, ਇਹ ਡਰਦੀਆਂ ਮਾਰੀਆਂ ਨਹੀਂ ਬੁੱਕ ਕਰਾਉਣਗੀਆਂ ਜੀ ਵੀ ਸਾਡੇ ਕੱਲ੍ਹ ਘਰ ਘਰ ਦੇ ਵਿੱਚ ਕੱਲ੍ਹ ਨੂੰ ਲੜਾਈ ਝਗੜਾ ਹੋਊਗਾ। ਇਹ ਸਾਡੇ ਕੰਮ 'ਤੇ ਬਹੁਤ ਵੱਡਾ ਅਸਰ ਹੈ ਜੀ। ਬਾਕੀ ਸਿਮਰ ਨੂੰ ਸਭ ਤੋਂ ਪਹਿਲਾਂ ਫੋਨ ਵੀ ਕੀਤਾ ਗਿਆ ਜੀ ਅਸੀਂ, ਠੀਕ ਹੈ ਜੀ। ਉਹ ਕਹਿੰਦੀ ਵੀ ਮੈਂ ਬਾਅਦ 'ਚ ਗੱਲ ਕਰੂੰਗੀ। ਅਸੀਂ ਉਹਨੂੰ ਹਰ ਇੱਕ ਚੀਜ਼ ਪੁੱਛਣੀ ਚਾਹੀਦੀ ਵੀ ਭਾਈ ਤੇਰੇ ਨਾਲ ਕੀ ਗੱਲ ਹੋਈ, ਇੱਦਾਂ ਨਹੀਂ ਵੀ ਅਸੀਂ ਉਹਨੂੰ ਫੋਨ ਨਹੀਂ ਕੀਤਾ। ਜੋ ਮੈਨੇਜਰ ਆ ਉਹਦੇ ਅਮਨ ਜੀ, ਠੀਕ ਆ, ਅਸੀਂ ਉਹਨੂੰ ਵੀ ਫੋਨ ਕੀਤਾ ਵੀ ਵੀਰੇ ਮੈਨੂੰ ਦੱਸ ਕੀ ਗੱਲਬਾਤ ਹੋਈ ਆ। ਅਸੀਂ ਪੰਜਾਬ ਟੀਮ ਨੇ ਪੂਰੀ ਗੱਲਬਾਤ ਉਹਦੇ ਨਾਲ ਵੀ ਕਰਨੀ ਚਾਹੀ। ਫਿਰ ਅਸੀਂ ਜੋ ਉੱਥੇ ਮੌਜੂਦ ਸੀਗੇ, ਇਕੱਲਾ ਇਕੱਲਾ ਸਾਡਾ ਮੈਂਬਰ ਸੀ, ਉਹਨੂੰ ਹਰ ਇੱਕ ਗੱਲ ਪੁੱਛੀ। ਉਹਨਾਂ ਨੇ ਇਹੀ ਗੱਲ ਕਹੀ ਹੈ ਜੀ ਵੀ ਪਾਰਟੀ ਉੱਥੇ ਹਾਜ਼ਰ ਸੀ, ਪਾਰਟੀ ਨੇ, ਠੀਕ ਹੈ ਜੀ, ਅੱਛਾ ਉਹਨਾਂ ਨੇ ਪੇਮੈਂਟ ਦੇਤੀ ਸੀ, ਠੀਕ ਹੈ, ਉਸ ਤੋਂ ਬਾਅਦ ਵੀ ਗਾਲੀ ਗਲੋਚ ਕੀਤਾ ਜਾ ਰਿਹਾ। ਦੇਖੋ ਕੋਈ ਵੀ ਬੰਦਾ ਕਿਸੇ ਨੂੰ ਕਿੰਨੀ ਕੁ ਵਾਰ ਗਾਲੀ ਗਲੋਚ ਕਰ ਲੂ ਅਤੇ ਕਿੰਨੀ ਕੁ ਵਾਰ ਉਹ ਬਰਦਾਸ਼ਤ ਕਰ ਲੂ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਪਰਿਵਾਰਾਂ ਦੇ ਨਾਲ ਮਤਭੇਦ ਪਵੇ।
ਪਹਿਲਾਂ ਮਾਮਲਾ ਆਲਰੇਡੀ ਦਰਜ ਹੋ ਚੁੱਕਿਆ, ਮੁਕੱਦਮਾ ਦਰਜ ਹੋ ਚੁੱਕਿਆ ਦੋਸ਼ੀਆਂ ਦੇ ਖਿਲਾਫ।
ਤੇ ਸਰ, ਹੁਣ ਨਵੀਂ ਪਾਰਟੀ ਜਾਂ ਕੋਈ ਹੈ ਪ੍ਰਬੰਧਕ ਜਿਹੜੇ ਨੇ ਡੀਜੇ ਵਾਲੇ ਜਾਂ ਕੋਈ ਵੀ ਹੈ?
ਮੇਰੇ ਕੋਲ ਅਜੇ ਆਏ ਨਹੀਂ ਹੈਗੇ, ਜਦੋਂ ਆਉਣਗੇ, ਜਿ- ਜਿੱਦਾਂ ਦੇ ਕੋਈ ਹਾਲਾਤ ਹੋਣਗੇ ਉੱਦਾਂ ਦੀ ਅਸੀਂ ਉਹਨਾਂ ਦੀ ਕਾਰਵਾਈ ਕਰ ਦਾਂਗੇ।
ਕੋਈ ਸ਼ਿਕਾਇਤ ਲਿਖ ਦਿੱਤੀ ਹੈ ਜੀ?
ਕੋਈ ਸ਼ਿਕਾਇਤ ਨਹੀਂ ਆਈ।
ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਦੋਦਾ ਵਿਖੇ ਥਾਪਰ ਪ੍ਰੋਜੈਕਟ ਅਧੀਨ ਪਚਾਸੀ ਲੱਖ ਰੁਪਏ ਖਰਚ ਕਰਕੇ ਬਣਾਏ ਇਸ ਮਾਡਲ ਪ੍ਰੋਜੈਕਟ ਵਾਲੇ ਛੱਪੜ ਦਾ ਪੰਦਰਾਂ ਮਾਰਚ ਵਾਲੇ ਦਿਨ ਉਦਘਾਟਨ ਹੋਇਆ ਸੀ ਤੇ ਪਰੰਤੂ ਉਦਘਾਟਨ ਤੋਂ ਤਿੰਨ ਮਹੀਨੇ ਪਹਿਲਾਂ ਪਿੰਡ ਵਾਸੀਆਂ ਨੇ ਇਸ ਛੱਪੜ ਦੇ ਨਿਰਮਾਣ ਵਿੱਚ ਲੱਗ ਰਹੀ ਸਮੱਗਰੀ ਦੇ ਬਹੁਤ ਘਟੀਆ ਤੇ ਕਮਜ਼ੋਰ ਕੁਆਲਿਟੀ ਹੋਣ ਸੰਬੰਧੀ ਉਸ ਵੇਲੇ ਦੀ ਡਿਪਟੀ ਕਮਿਸ਼ਨਰ ਨੂੰ ਲਿਖਤ ਸ਼ਿਕਾਇਤ ਵੀ ਕੀਤੀ ਸੀ।
ਪਹਿਲਾਂ ਹੀ ਬਈ ਇਹ ਤੋਂ ਤਿੰਨ ਚਾਰ ਮਹੀਨੇ ਅਸੀਂ ਇੱਥੇ ਰੌਲਾ ਪਾਇਆ ਸੀ, ਛੱਪੜ 'ਚ ਹੀ ਮਾੜਾ ਮਟੀਰੀਅਲ ਲੱਗ ਰਿਹਾ, ਰੇਤਾ ਨਹਿਰ ਦਾ ਸੀ, ਛੱਪੜ 'ਚੋਂ ਗਾਰਾ ਕੱਢ ਕੱਢ ਕੇ ਲਾਈ ਜਾਂਦੇ ਸੀ, ਸੀਮੈਂਟ ਦਾ ਨਾਂ ਹੀ ਨਹੀਂ ਸੀ ਇੱਥੇ। ਹੁਣ ਹੀ ਤੁਹਾਨੂੰ ਅਸੀਂ ਵਿਖਾਇਆ, ਪਹਿਲਾ ਮੀਂਹ ਪਿਆ ਸਿਆਲ ਦਾ ਜੀ, ਰਾਤ ਪਹਿਲੀ ਬਾਰਿਸ਼ ਹੋਈ ਹੈ, ਗਰਮੀਆਂ ਦਾ ਇਦੋਂ ਦੁੱਗਣੀ ਬਾਰਿਸ਼ ਹੁੰਦੀ ਹੈ, ਸਾਰਾ ਛੱਪੜ ਹੀ ਖਿੱਲਰ ਗਿਆ ਜੀ। ਉਧਰ ਇੰਟਰਲੌਕ ਬਹਿ ਗਈ, ਆਹ ਕਿਹੜੇ ਡੈਗ ਬਣਿਆ ਡਿੱਗਾਂ ਨਾਲੋਂ ਬਹਿ ਗਿਆ ਥਾਂ ਸਾਰਾ ਜੀ, ਇੰਟਰਲੌਕ ਖਿੱਲਰ ਗਈ। ਇਹਦਾ ਉਦਘਾਟਨ ਪੰਦਰਾਂ ਤਰੀਕ ਨੂੰ ਹੋਇਆ ਜੀ।
ਆ ਜਿਹੜੀ ਇਹਨਾਂ ਨੇ ਲੋਕਟੇਲ ਲਾਈ ਹੈ, ਕੋਈ ਦੁਰਮਟ ਨਹੀਂ ਮਾਰਿਆ ਇਹਨਾਂ ਨੇ। ਜਿਹੜੇ ਮਿਸਤਰੀ ਸੀ ਉਹ ਵੀ ਚੈਂਦੇ, ਜਿਹੜੇ ਲੇਬਰ ਵਾਲੇ ਬੰਦੇ ਸੀ ਉਹ ਵੀ ਚੈਂਦੇ ਸੀਗੇ। ਸਾਰਾ ਮਟੀਰੀਅਲ ਮਾੜਾ ਲਾਇਆ ਇਹਨਾਂ ਨੇ। ਸਾਰੇ ਪ- ਪਹਿਲਾਂ ਪਹਿਲੇ ਵੀ ਨਾ ਉਧਰ ਘਾਰੇ ਪਏ ਖੜੇ ਆ, ਸਾਰੇ ਕਿਤੇ ਘਾਰੇ ਪਏ ਖੜੇ ਇਹਨਾਂ ਦੇ।
ਪਹਿਲੇ ਮੀਂਹ ਨਾਲ ਹੀ ਇਹ ਦੂਜਾ ਪੈ ਗਿਆ ਤੇ ਮੈਨੂੰ ਲੱਗਦਾ ਪਾਣੀ ਛੱਪੜ 'ਚ ਜਾਣਗੇ। ਹੂੰ।
ਕੁਛ ਵੀ ਨਹੀਂ ਲਾਇਆ।
ਫਾਇਦਾ ਬਾਕੀ ਮੀਂਹ ਆਉਣੇ ਆ ਜੀ।
ਕੀ ਲਾਇਆ ਕੀ ਹੈ?
ਉਹ ਸਾਰਾ ਮਾੜਾ ਮਟੀਰੀਅਲ ਲਾਇਆ ਜੀ ਇਹਨਾਂ ਨੇ।
ਕੁਛ ਵੀ ਨਹੀਂ ਲਾਇਆ। ਮਜ਼ਦੂਰ ਚ ਨਹੀਂ ਗਏ ਕਿੱਥੇ ਤਾਂ ਮਿਸਤਰੀ ਨੇ।
ਨਾ ਕੋਈ ਲੇਬਲ ਹੈ ਇਹਦਾ ਕੱਢਿਆ, ਨਾ ਕੋਈ ਲੈਣਾ ਨਹੀਂ ਦੇਣਾ ਨਹੀਂ।
ਹੈ।
ਇੱਥੋਂ ਵੇਖ ਲਾ ਤੂੰ, ਕਿਤੇ ਨੀਵੀਂ ਪਈ ਹੈ, ਕਿਤੇ ਉੱਚੀ ਪਈ ਹੈ, ਠੇਡੇ ਬਣੇ ਪਏ ਆ ਸਾਰੇ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਦਾ ਬਠਿੰਡਾ ਲੋਕ ਸਭਾ ਹਲਕੇ ਵਿੱਚ ਵਿਰੋਧ ਕਰਦਿਆਂ ਕਿਸਾਨ ਯੂਨੀਅਨ ਨੇ ਬੀਬੀ ਅੰਮ੍ਰਿਤਾ ਵੜਿੰਗ ਨੂੰ ਤਿੱਖੇ ਸਵਾਲ ਕੀਤੇ। ਸੂਝਵਾਨ ਲੋਕਾਂ ਤੇ ਸਿਆਸੀ ਆਗੂਆਂ ਸਮੇਤ ਇਸ ਰਵੱਈਏ ਦੇ ਇਤਰਾਜ਼ ਪ੍ਰਗਟਾਉਂਦਿਆਂ ਜ਼ਿਲ੍ਹਾ ਕਾਂਗਰਸ ਕਮੇਟੀ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਧਾਨ ਹਰਚਰਨ ਸਿੰਘ ਸੋਥਾ ਬਰਾੜ ਨੇ ਆਖਿਆ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਹਨ।
ਦੇਖ ਕੇ ਬੜਾ ਠੇਸ ਪਹੁੰਚੀ ਔਰ ਦੁੱਖ ਪਹੁੰਚਿਆ ਕਿ ਐਦਾਂ ਜੇ ਅਸੀਂ ਸਿਆਸੀ ਲੋਕ, ਜੇ ਕੋਈ ਵੀ ਤੁਹਾਡੇ ਦੁੱਖ ਤਕਲੀਫ ਜਾਂ ਕਿਤੇ ਮਿਲਣ ਜਾਂਦਾ ਹੈ ਤਾਂ ਅਸੀਂ ਉਹਨੂੰ ਐਂ ਸਵਾਲ ਕਰਾਂਗੇ ਜਾਂ ਉਹਨੂੰ ਕੋਈ ਬੋਲਾਂਗੇ ਤਾਂ ਫਿਰ ਕਿਸੇ ਦਾ ਹੌਸਲਾ ਨਹੀਂ ਪੈਣਾ, ਕਦੇ ਕਿਸੇ ਨੇ ਕਿਸੇ ਦਾ ਦੁੱਖ ਸੁੱਖ ਪੁੱਛਣ ਪਿੰਡਾਂ 'ਚ ਨਹੀਂ ਆਉਣਾ। ਫਿਰ ਉਹ ਇੱਕ ਮਹਿਲਾ ਹੈ, ਮਹਿਲਾ ਨਾਲ ਇਹ ਜਿਹਾ ਵਿਵਹਾਰ ਕਰਨਾ ਮੈਂ ਕਹਿੰਦਾ ਕਿਸੇ ਵੀ ਸੰਗਠਨ ਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਔਰ ਉਹ ਕਿਸੇ ਸੰਵਿਧਾਨਕ ਅਹੁਦੇ 'ਤੇ ਨਹੀਂ ਰਹੀ, ਉਹ ਸਿਰਫ ਇੱਕ ਦੁੱਖ ਤਕਲੀਫਾਂ ਸੁਣਨ ਗਈ ਹੈ, ਲੋਕਾਂ ਨੂੰ ਪਿਆਰ ਕਰਕੇ ਮਿਲਣ ਗਈ ਹੈ। ਉਹ ਇੱਕ ਫਾਊਂਡੇਸ਼ਨ ਚਲਾਉਂਦੀ ਹੈ, ਉਹਦੇ 'ਚ ਉਹ ਫਾਊਂਡੇਸ਼ਨ 'ਚ ਕਿਤੇ ਨਾ ਕਿਤੇ ਐਨਕਾਂ, ਅੱਖਾਂ ਉੱਖਾਂ ਦਾ ਕੈਂਪ ਕੁੰਪ ਲਾਉਣੇ ਜਾਂ ਕਿਤੇ ਨਾ ਕਿਸੇ ਕਿਸੇ ਗਰੀਬ ਭਰਾ ਦੇ, ਕਿਸੇ ਆਮ ਹਮਦਰਦਾਂ ਦੇ ਦੁੱਖ ਸੁੱਖ 'ਚ ਆਉਣਾ, ਇੱਦਾਂ ਤਾਂ ਕਿਸੇ ਨੇ ਦੁੱਖ ਸੁੱਖ 'ਚ ਕਦੇ ਆਉਣਾ ਨਹੀਂ। ਫਿਰ ਅਸੀਂ ਲੋਕਾਂ ਨੂੰ ਐਂ ਭਜਾ ਲਾਂਗੇ, ਕਦੇ ਕਿਸੇ ਨੇ ਆਉਣਾ ਨਹੀਂ। ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਇਸ ਗੱਲ ਨਾਲ ਮੇਰੇ ਤਾਂ ਮਨ ਨੂੰ ਬਹੁਤ ਠੇਸ ਪਹੁੰਚੀ ਹੈ। ਮੈਂ ਸਮਝਦਾ ਜਿਹੜੇ ਸੂਝਵਾਨ ਲੋਕ ਹੈ ਜਾਂ ਸਮਝਦਾਰ ਲੋਕ ਹੈ, ਉਹਨਾਂ ਨੂੰ ਵੀ ਇਹ ਗੱਲ ਨੂੰ ਚੰਗਾ ਨਹੀਂ ਸਮਝਿਆ ਗਿਆ ਹੋਵੇਗਾ। ਅਗਰ ਇਹ ਜਿਹੀਆਂ ਆਪਾਂ ਹਰਕਤਾਂ ਕਰਦੇ ਰਵਾਂਗੇ, ਇਸੇ ਕਰਕੇ ਤਾਂ ਪੰਜਾਬ ਦਾ ਨੁਕਸਾਨ ਹੋ ਰਿਹਾ, ਇਸੇ ਕਰਕੇ ਹੀ ਅਸੀਂ ਪਿੱਛੇ ਜਾ ਰਹੇ ਹਾਂ। ਸਾਡੀ ਕਿਸੇ ਨੇ ਸਾਰ ਨਹੀਂ ਲੈਣ ਆਇਆ ਕਰਨੀ। ਇਹ ਹੌਸਲਾ ਕੱਢ ਕੇ ਜੋ ਪਿੰਡਾਂ 'ਚ ਜਾਂ ਨਗਰਾਂ 'ਚ ਜਾਂ ਕਿਸੇ ਭੈਣ ਭਰਾਵਾਂ ਦੇ ਦੁੱਖ ਸੁੱਖ 'ਚ ਕੋਈ ਵਿਅਕਤੀ ਜਾਂਦਾ ਸਾਰ ਲੈਣ, ਦੁੱਖ ਸੁੱਖ ਵੰਡਾਉਣ ਜਾਂਦਾ ਹੈ, ਉਹਨਾਂ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚਦੀ ਹੈ। ਉਹ ਉੱਥੋਂ ਇਹ ਜਿਹਾ ਸੰਦੇਸ਼ ਲੈ ਕੇ ਆਉਂਦੇ ਆ ਕਿ ਸਾਨੂੰ ਨਹੀਂ ਆਉਣਾ ਚਾਹੀਦਾ ਸੀ। ਜੇ ਐਂ ਹੀ ਆਪਾਂ ਆਏ ਗਏ ਦੀ ਕਿਸੇ ਦੀ ਇੱਜ਼ਤ ਮਾਣ ਨਹੀਂ ਰੱਖਾਂਗੇ, ਆਓ ਭਗਤ ਨਹੀਂ ਕਵਾਂਗੇ, ਤਾਂ ਕਦੇ ਕਿਸੇ ਨੇ ਸਾਡੇ ਦੁੱਖ ਸੁੱਖ 'ਚ ਸ਼ਰੀਕ ਨਹੀਂ ਹੋਣਾ। ਔਰ ਮੈਂ ਤਾਂ ਕਹਿੰਦਾ ਅੰਮ੍ਰਿਤਾ ਇੱਕ ਲੜਕੀ ਹੈ ਔਰ ਇੱਕ ਮਹਿਲਾ ਹੈ। ਮਹਿਲਾ ਦਾ ਤਾਂ ਜਿਹੜਾ ਪਿੰਡਾਂ 'ਚ ਜਾ ਕੇ ਦੁੱਖ ਸੁੱਖ 'ਚ, ਮਤਲਬ ਕਿੰਨੀਆਂ ਕੁ ਮਹਿਲਾਵਾਂ ਸਾਡੇ ਘਰਾਂ 'ਚੋਂ ਬਾਹਰ ਜਾ ਕੇ ਪਿੰਡਾਂ 'ਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਮਨਾਉਂਦੀਆਂ ਹੈ। ਮੈਂ ਕਹਿੰਦਾ ਉਹਦੀ ਹਿੰਮਤ ਹੈ ਲੜਕੀ ਦੀ ਇਸ ਗੱਲ ਦੀ ਕਿ ਉਹ ਇੱਕ ਮਹਿਲਾ ਹੋਣ ਦੇ ਨਾਤੇ, ਚਾਹੇ ਉਹ ਇੱਕ ਸਿਆਸੀ ਪਰਿਵਾਰ 'ਚੋਂ ਹੈ, ਮਤਲਬ ਉਹਨੇ ਕੋਈ ਸੰਵਿਧਾਨਕ ਨਾ ਉਹਨੂੰ ਕੋਈ ਜੇ ਉਹਨੂੰ ਟਿਕਟ ਮਿਲੀ ਹੈ, ਸਿਰਫ ਜੇ ਕੋਈ ਕਿਸੇ ਨੂੰ ਮਿਲਣ ਜਾਂਦਾ ਰਹਿੰਦਾ ਹੈ ਅਤੇ ਆਪਾਂ ਉਹਨੂੰ ਸਵਾਲ ਕਰਦੇ ਹਾਂ, ਕੀ ਸਵਾਲਾਂ ਦਾ ਜਵਾਬ ਦੇਵੇਗਾ? ਔਰ ਮੈਂ ਸਮਝਦਾ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਮੈਨੂੰ ਤਾਂ ਇਹ ਅੱਛਾ ਨਹੀਂ ਲੱਗਿਆ। ਅੱਗੇ ਤੋਂ ਮੈਂ ਸਾਰੀ ਸਾਧ ਸੰਗਤ 'ਤੇ ਬੇਨਤੀ ਕਰਦਾ ਕਿ ਖਾਸ ਕਰਕੇ ਮਹਿਲਾਵਾਂ ਦਾ ਸਤਿਕਾਰ ਕਰਨਾ ਚਾਹੀਦਾ। ਉਹ ਹਿੰਮਤ ਕਰਕੇ ਜੇ ਆਪਣੇ ਕੋਲੇ ਮਿਲਣ, ਦੁੱਖ ਸੁੱਖ ਸੁਣਨ ਆਉਂਦੀਆਂ ਹੈ, ਤਾਂ ਉਹਨਾਂ ਦੀ ਇੱਜ਼ਤ ਮਾਣ ਕਰਕੇ ਉਹਨਾਂ ਦਾ ਹੌਸਲਾ ਢਾਉਣਾ ਨਹੀਂ ਚਾਹੀਦਾ, ਹੌਸਲਾ ਬੁਲੰਦ ਕਰਨਾ ਚਾਹੀਦਾ। ਇਹ ਗੱਲ ਸਭ ਨੂੰ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਅੱਛੀ ਗੱਲ ਮੈਨੂੰ ਤਾਂ ਨਹੀਂ ਲੱਗੀ। ਮੈਂ ਸਮਝਦਾ ਸਭ ਨੂੰ ਨਹੀਂ ਚੰਗੀ ਲੱਗੀ ਹੋਏਗੀ ਗੱਲ। ਤੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਟੀ ਵੀ ਚੈਨਲ ਦੇ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਓ ਆਪਾਂ ਸਾਰਿਆਂ ਦਾ, ਜੋ ਵੀ ਸਾਡੇ ਕੋਈ ਵੀ ਕਿਸੇ ਵੀ ਪਾਰਟੀ ਦਾ ਬੰਦਾ ਹੁੰਦਾ, ਕੋਈ ਨੁਮਾਇੰਦਾ ਹੁੰਦਾ, ਕਿਸੇ ਸੰਸਥਾ ਦਾ ਬੰਦਾ ਹੁੰਦਾ, ਕੋਈ ਸਮਾਜ ਸੇਵਕ ਆਉਂਦਾ, ਅਗਰ ਉਹ ਆਉਂਦਾ ਤਾਂ ਉਹਦੇ ਨਾਲ ਦੁੱਖ ਸੁੱਖ ਸਾਂਝਾ ਕਰਕੇ, ਨਾ ਕਿ ਆਪਾਂ ਸ਼ਿਕਾਇਤਾਂ ਕਰੀਏ ਜਾਂ ਉਹਨਾਂ ਨੂੰ ਸਵਾਲ ਕਰੀਏ। ਸਵਾਲ ਕਰਨਾ ਕੋਈ ਵੱਡੀ ਗੱਲ ਨਹੀਂ ਗੀ, ਕਿਉਂਕਿ ਕਿਸੇ ਨੇ ਹੌਸਲਾ ਨਹੀਂ ਕਰਨਾ। ਤਾਂ ਜਦੋਂ ਹਿੰਮਤ ਕਰਕੇ ਕੋਈ ਆਉਂਦਾ, ਖਾਸ ਕਰਕੇ ਮਹਿਲਾਵਾਂ ਸਾਡੀਆਂ, ਤੇ ਉਹਨਾਂ ਦਾ ਆਦਰ ਮਾਣ ਸਤਿਕਾਰ ਸਾਨੂੰ ਕਰਨਾ ਚਾਹੀਦਾ ਹੈ।
ਫਿਰੋਜ਼ਪੁਰ ਦੇ ਕਸਬਾ ਮਮਦੋਟ ਵਿੱਚ ਬਣੇ ਸ਼ਰਾਬ ਦੇ ਠੇਕੇ ਦਾ ਦਫ਼ਤਰ ਅਤੇ ਸ਼ਰਾਬ ਦੇ ਅਹਾਤੇ ਦੇ ਕਰਿੰਦਿਆਂ ਵਿੱਚ ਜੰਮ ਕੇ ਇੱਕ ਸੌ ਵੀਹ ਰੁਪਏ ਨੂੰ ਲੈ ਕੇ ਝਗੜੇ ਦਾ ਮਾਮਲਾ ਸਾਹਮਣੇ ਆਇਆ। ਗੁੰਡਾਗਰਦੀ ਦੀ ਵਾਇਰਲ ਹੋਈਆਂ ਵੀਡੀਓ ਇਸ ਗੱਲ ਦੀ ਗੁਹਾਈਆਂ ਸਾਫ਼ ਤੌਰ ਤੇ ਭਰ ਰਹੀਆਂ ਹਨ। ਕਰਿੰਦਿਆਂ ਨੇ ਇੱਕ ਦੂਜੇ ਤੇ ਜਾਨੀ ਹਮਲੇ ਵੀ ਕੀਤੇ ਤੇ ਜ਼ਖਮੀ ਵੀ ਕੀਤੇ ਤੇ ਨਾਲ ਹੀ ਠੇਕੇ ਤੇ ਇੱਟਾਂ ਰੋੜੇ ਵੀ ਚਲਾਏ ਗਏ ਤੇ ਅੱਗੇ ਖੜੀ ਕਾਰ ਦੀ ਵੀ ਭੰਨਤੋੜ ਕੀਤੀ ਗਈ।
ਰੋਡ ਦੇ ਰਹਿਣ ਵਾਲੇ ਜੀ।
ਹਾਂ, ਕੀ ਹੋਇਆ ਜਿਹੜੀ?
ਠੀਕ ਹੈ ਜੀ। ਇਹ ਲੜਾਈ ਹੋਈ ਹੈ ਜੀ, ਹਫ਼ਤੇ ਵਾਲੇ ਆਏ ਸਹਿਜ ਵਾਲੇ, ਠੀਕ ਹੈ ਜੀ, ਆਣ ਕੇ ਬਿਜਲੀ ਘਰ ਜੀ, ਸ਼ਰਮਾ ਚਿਕਨ ਸੈਂਟਰ।
ਕਿੱਥੇ ਹੱਥ ਆ ਤੁਹਾਡਾ? ਉੱਥੇ ਕੀ ਕਰਦੇ ਹੋ?
ਚਿਕਨ ਦਾ ਕੰਮ ਜੀ।
ਤੁਸੀਂ ਲੱਗੇ ਹੋ ਕਿਸੇ ਨਾਲ?
ਹਾਂਜੀ। ਹਾਂਜੀ, ਲੱਗੇ ਹੋਏ ਜੀ, ਮੈਂ ਵੀ ਨੌਕਰੀ ਨਾਲ ਲੱਗਾ ਕਿਸੇ ਨਾਲ।
ਹਾਂ ਹਾਂ।
ਅਤੇ ਉਹ ਬਾਰਾਂ ਬਾਰਾਂ ਤੇਰਾਂ ਜਣੇ ਆਏ ਜੀ, ਆਣ ਕੇ ਮਾਲਕ ਦੇ ਗਲ ਪੈ ਗਏ ਜੀ, ਸਿਰਫ ਇੱਕ ਸੌ ਵੀਹ ਰੁਪਏ ਬਦਲੇ।
ਹੂੰ ਹੂੰ। ਹੂੰ ਹੂੰ। ਇੱਕ ਸੌ ਵੀਹ ਰੁਪਏ ਪਿੱਛੇ?
ਹਾਂਜੀ, ਤਾਂ ਮਾਲਕ ਦੇ ਗਲ ਪੈ ਗਏ, ਮੈਂ ਛਡਾਉਣ ਦੇ ਵਿੱਚ ਵੜਿਆ ਤਾਂ ਉਹਨਾਂ ਮੇਰੇ ਵੀ ਚੁਬਾਰੇ ਚਬੂਰੇ ਪਾੜਨ ਦੀ ਕੋਸ਼ਿਸ਼ ਕੀਤੀ, ਉਂਗਲਾਂ ਵਿੱਚ ਪਾ ਕੇ ਜੀ।
ਹੂੰ। ਹੂੰ ਹੂੰ।
ਹਾਂਜੀ।
ਕੁੱਟਮਾਰ ਕੀਤੀ ਤੁਹਾਡੇ ਨਾਲ?
ਹਾਂਜੀ, ਕੁੱਟਮਾਰ ਵਾਧੂ ਕੀਤੀ। ਚਾਚਾ ਮੇਰਾ ਆਇਆ, ਉਹਦੇ ਵੀ ਗਲ ਪੈ ਗਈ ਆਣ ਕੇ, ਉਹਦਾ ਸਿਰ ਸੁਰ।
ਇਹ ਕਿੰਨੇ ਕੁ ਵਜੇ ਘਟਨਾ ਹੋਈ?
ਇਹ ਸਾਢੇ ਕੁ ਨੌ ਵਜੇ ਜੀ।
ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਡੀਸੀ ਕੰਪਲੈਕਸ ਦੇ ਸਾਹਮਣੇ ਇੱਕ ਲੜਕੀ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਜੋ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਜਿਸ ਤੋਂ ਬਾਅਦ ਲੜਕੀ ਨੇ ਸਾਰਾ ਮਾਮਲਾ ਉਠਾਇਆ ਤੇ ਉਕਤ ਨੌਜਵਾਨ ਤੇ ਵਿਆਹ ਦਾ ਝਾਂਸਾ ਦੇ ਕੇ ਉਸ ਨਾਲ ਜ਼ਬਰ ਜਨਾਹ ਕਰਨ ਦਾ ਦੋਸ਼ ਵੀ ਲਗਾਇਆ ਗਿਆ। ਹੁਣ ਲੜਕੇ ਦੇ ਪਰਿਵਾਰ ਵਾਲਿਆਂ ਨੇ ਵੀ ਇਸ ਮਾਮਲੇ ਵਿੱਚ ਆਪਣਾ ਕੋਈ ਸਪਸ਼ਟੀਕਰਨ ਨਹੀਂ ਦਿੱਤਾ।
ਪੰਜਾਬ ਦੇ ਵਿੱਚ ਸਰ ਉਹਦੀ ਕੁੜੀ ਵੱਲੋਂ ਦੋ ਐਫ ਆਈ ਆਰ ਨੇ, ਇੱਕ ਅਬੋਹਰ ਦੇ ਵਿੱਚ ਐਫ ਆਈ ਆਰ ਹੈ ਸੇਮ ਤਿੰਨ ਸੌ ਛਿਹੱਤਰ ਦੀ, ਇੱਕ ਅੰਮ੍ਰਿਤਸਰ ਦੇ ਵਿੱਚ। ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਬੋਹਰ ਵਾਲੀ ਜਿਹੜੀ ਐਫ ਆਈ ਆਰ, ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅੰਸ਼ ਮੁੰਟੇਜਾ ਜਿਹੜਾ ਮੁੰਡਾ ਹੈ, ਉਹ ਮੈਨੂੰ ਪਬਜੀ ਰਾਹੀਂ ਗੇਮ ਖੇਡਦਾ ਮਿਲਿਆ ਔਰ ਪਬਜੀ ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰੇ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਬੋਹਰ ਆ ਗਈ। ਔਰ ਚੌਵੀ ਸਾਲ ਦੀ ਕੁੜੀ, ਮੈਨੂੰ ਲੱਗਦਾ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ ਪਬਜੀ ਗੇਮ ਖੇਡਦੇ ਹੋਏ ਕਿਸੇ ਨੂੰ ਕਹਿ ਦੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਚਲੋ ਮੈਂ ਮੱਧ ਪ੍ਰਦੇਸ਼ ਤੋਂ ਅਬੋਹਰ ਜਾ ਰਹੀ ਹਾਂ ਵਿਆਹ ਕਰਾਉਣ। ਔਰ ਸੇਮ ਗੱਲ ਉਹਨੇ ਅੰਮ੍ਰਿਤਸਰ ਵਾਲੀ ਕੰਪਲੇਂਟ 'ਚ ਲਿਖੀ ਹੈ ਜੀ, ਮੈਨੂੰ ਇਹ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਸੀ, ਮੇਰੀਆਂ ਨਿਊਡ ਫੋਟੋਜ਼ ਮੰਗਦਾ ਸੀ, ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ। ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਤੁਹਾਡੀ ਮੀਡੀਆ ਰਾਹੀਂ, ਅਗਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ? ਇੱਕ ਸਿਆਣੀ ਕੁੜੀ, ਇੱਕ ਅੱਛੇ ਘਰ ਦੀ ਕੁੜੀ ਨੂੰ ਅਗਰ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ, ਪਹਿਲੀ ਗੱਲ ਤਾਂ ਰਿਪਲਾਈ ਹੀ ਨਹੀਂ ਕਰੇਗੀ, ਬਲੌਕ ਕਰਨ ਦੇ ਬਾਅਦ ਦੀ ਗੱਲ ਹੈ। ਤਾਂ ਉਹ ਇਨ- ਇੱਥੋਂ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸਰ ਆ ਕੇ ਆਪਣਾ ਰੇਪ ਕਰਵਾ ਕੇ ਫਿਰ ਮੈਰਿਜ ਵੀ ਕਰਵਾ ਰਹੀ ਹੈ? ਇੰਨਾ ਪ੍ਰੈਸ਼ਰ ਕਰਤਾ ਉਹਨੂੰ, ਚੌਵੀ ਸਾਲ ਦੀ ਕੁੜੀ ਨੂੰ, ਇੰਨੀ ਸਿਆਣੀ ਕੁੜੀ ਨੂੰ, ਉੱਨੀ ਸਾਲ ਦੇ ਬੱਚੇ ਨੇ।
ਕੀ ਲੱਗਦਾ ਕਿ ਇੱਕ ਸੁਸਾਈਡ ਦਾ ਥ੍ਰੈਟ ਦੇਣਾ ਵੀ ਇੱਕ ਅਫੈਂਸ ਹੈ? ਕੀ ਲੱਗਦਾ ਕਿ ਉੱਤੇ ਵੀ ਮਾਮਲਾ ਦਰਜ ਹੋਣਾ ਚਾਹੀਦਾ?
ਸਰ, ਅਸੀਂ ਤਿੰਨ ਸੌ ਨੌਂ ਦੀ ਐਫ ਆਈ ਆਰ ਆਲਰੇਡੀ ਉੱਤੇ ਕਰਵਾਈ ਹੋਈ ਹੈ ਕਿ ਅਗਰ ਉਹਨੇ ਦੋ ਵਾਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਪੁਲਿਸ ਨੇ ਅਰੈਸਟ ਕਿਉਂ ਨਹੀਂ ਕੀਤਾ? ਕਿਉਂਕਿ ਉਹਦੀ ਕੋਈ ਵੀ ਕੰਪਲੇਂਟ ਜਾਂਦੀ ਹੈ, ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ। ਅਸੀਂ ਕੋਈ ਵੀ ਐਫ ਆਈ ਆਰ ਕਰਵਾ ਰਹੇ ਹਾਂ, ਉਹਦੇ ਤੇ ਕੋਈ ਇਨਵੈਸਟੀਗੇਸ਼ਨ ਨਹੀਂ ਹੈ, ਕੋਈ ਐਕਸ਼ਨ ਨਹੀਂ ਹੈ। ਇਹਦਾ ਇੱਦਾਂ ਕਿਉਂ ਹੋ ਰਿਹਾ, ਮੈਨੂੰ ਸਮਝ ਨਹੀਂ ਆ ਰਿਹਾ।
ਕੀ ਲੱਗਦਾ ਬੀਇੰਗ ਅ ਲੇਡੀ ਤੋਂ ਫੇਵਰ ਕੀਤਾ ਜਾ ਰਿਹਾ ਜਾਂ ਕੋਈ?
ਸਰ, ਬੀਇੰਗ ਅ ਲੇਡੀ ਫੇਵਰ ਕੀਤਾ ਜਾ ਰਿਹਾ, ਡੈਫੀਨਿਟਲੀ ਕੀਤਾ ਜਾ ਰਿਹਾ ਸਰ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਉਹਦੀ ਐਫ ਆਈ ਆਰ ਸਿੰਪਲ ਤਰੀਕੇ ਨਾਲ, ਅਗਰ ਆਮ ਬੰਦਾ ਉਹਦੀ F I F I R ਪੜ੍ਹੋਗੇ ਤਾਂ ਉਹਦੀ ਐਫ ਆਈ ਆਰ 'ਚ ਕੋਈ ਫੈਕਟ ਹੀ ਨਹੀਂ ਹੈ, ਕੋਈ ਫੈਕਟ ਹੀ ਨਹੀਂ ਹੈ ਕਿ ਹਾਂ, ਮੈਂ ਮੱਧ ਪ੍ਰਦੇਸ਼ ਦੀ ਕੁੜੀ ਹਾਂ ਜੀ, ਮੈਨੂੰ ਕਿਸੇ ਨੇ ਮੈਸੇਜ ਕੀਤਾ ਪੰਜਾਬ ਤੋਂ ਔਰ ਮੈਂ ਉਸ ਬਿਹਾਫ ਤੇ ਮੈਰਿਜ ਕਰਵਾਉਣ ਆ ਗਈ।
ਹੂੰ ਹੂੰ ਕੀ ਲੱਗਦਾ ਕਿ ਨੌਜਵਾਨਾਂ ਨੂੰ ਇਸ ਬਾਬਤ ਸੂਚਿਤ ਰਹਿਣਾ ਚਾਹੀਦਾ ਕਿ ਇਨ ਫਿਊਚਰ ਉਹਨਾਂ ਨਾਲ
ਕਮਾਲ ਹੈ ਯਾਰ। ਸਰ, ਇਹ ਮੇਰੀ ਤੁਹਾਡੇ ਮੀਡੀਆ ਰਾਹੀਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ, ਮੈਂ ਮੁੰਡਿਆਂ ਦੀ ਗੱਲ ਨਹੀਂ ਕਰਦਾ, ਕੁੜੀਆਂ ਦੀ ਵੀ ਗੱਲ ਕਰਦਾ, ਚਾਹੇ ਮੁੰਡੇ ਚਾਹੇ ਕੁੜੀਆਂ, ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਹਿਊਮਿਲੇਟ ਕਰ ਰਿਹਾ, ਪਹਿਲੀ ਗੱਲ ਤਾਂ ਉਹਨੂੰ ਤੁਰੰਤ ਬਲੌਕ ਕਰੋ, ਅਗਰ ਨਹੀਂ ਤਾਂ ਆਪਣੀ ਫੈਮਿਲੀ ਨਾਲ ਗੱਲ ਕਰੋ ਜਾਂ ਉਹਦੇ ਤੇ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇੱਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੰਮ੍ਰਿਤਸਰ ਪੁਲਿਸ ਨੇ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਤਲਾਸ਼ੀ ਮੁਹਿੰਮ ਚਲਾਈ ਗਈ ਤੇ ਹੁਣ ਆਉਣ ਜਾਣ ਵਾਲੇ ਯਾਤਰੀਆਂ ਦੇ ਬੈਗਾਂ ਦੀ ਚੈਕਿੰਗ ਕੀਤੀ ਗਈ। ਵਰਿੰਦਰ ਸਿੰਘ ਖੋਸਾ ਨੇ ਦੱਸਿਆ ਕਿ ਇਹ ਜਾਂਚ ਲਗਾਤਾਰ ਜਾਰੀ ਹੈ ਤੇ ਬਾਹਰੋਂ ਆਉਣ ਜਾਣ ਵਾਲੇ ਹਰ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਅੱਜ ਜੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨ ਵਿਖੇ ਅ, ਰੇਲਵੇ ਸਟੇਸ਼ਨ ਤੇ ਮਾਨਯੋਗ ਸੀਪੀ ਸਾਹਿਬ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਵਾ। ਇਸ ਆਪਰੇਸ਼ਨ ਵਿੱਚ ਸਾਡੇ ਨਾਲ ਜੀਆਰਪੀ, ਆਰਪੀਐਫ, ਨਾਲ ਸਾਡੇ ਪੈਰਾਮਿਲਟਰੀ ਫੋਰਸਿਸ, ਏਆਰਪੀ ਟੀਮ ਤੇ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਟੀਮਸ ਆਈਆਂ ਹੋਈਆਂ ਨੇ, ਜਿਸ ਵਿੱਚ ਅ, ਜੋ ਸਾਡੀ ਡੌਗ ਸਕੁਐਡ ਦੀ ਟੀਮ ਨਾਲ ਸਨਿਫਰ ਡੌਗਸ ਵੀ ਨੇ। ਸੋ ਅ, ਜੋ ਲੋਕ ਸਭਾ ਦੀਆਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ, ਉਹਨਾਂ ਦੇ ਮੱਦੇਨਜ਼ਰ, ਕਿਉਂਕਿ ਰੇਲਵੇ ਸਟੇਸ਼ਨ ਕਾਫੀ ਅਹਿਮ ਜਗ੍ਹਾ ਮੰਨੀ ਜਾਂਦੀ ਹੈ, ਜਿੱਥੇ ਕਾਫੀ ਯਾਤਰੂ ਕਾਫੀ ਵੱਡੀ ਮਾਤਰਾ ਦੇ ਵਿੱਚ ਟਰੈਵਲ ਕਰਦੇ ਨੇ, ਆਉਂਦੇ ਜਾਂਦੇ ਨੇ। ਸੋ ਅੱਜ ਅਸੀਂ ਇੱਥੇ ਜਿੰਨੇ ਸਾਨੂੰ ਸ਼ੱਕੀ ਕੋਈ ਬੈਗ ਜਾਂ ਕੋਈ ਆਬਜੈਕਟ ਮਿਲਦਾ ਵਾ, ਕੋਈ ਸ਼ੱਕੀ ਵਹੀਕਲ, ਲਵਾਰਸ ਵਹੀਕਲ ਮਿਲਦੇ ਨੇ ਜਾਂ ਫਿਰ ਕੋਈ ਸ਼ੱਕੀ ਪੁਰਸ਼ ਮਿਲਦਾ ਨੇ, ਸਾਰਿਆਂ ਦੀ ਸਰਚ ਕੀਤੀ ਜਾ ਰਹੀ ਹੈ ਜਾਂ ਉਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ। ਇਸ ਤੋਂ ਇਲਾਵਾ ਅ, ਜਿਵੇਂ ਕਿ ਚੋਣਾਂ ਦੇ ਮੱਦੇਨਜ਼ਰ ਅ, ਕਾਫੀ ਲੋਕ ਇੱਥੇ ਟਰੈਵਲ ਕਰਦੇ ਨੇ, ਤਾਂ ਉਹਨਾਂ ਦੇ ਮਨਾਂ ਦੇ ਵਿੱਚ ਕੌਨਫੀਡੈਂਸ ਭਰਨ ਲਈ ਤੇ ਜੋ ਕ੍ਰਿਮੀਨਲ ਐਲੀਮੈਂਟ ਨੇ, ਜੋ ਕਿਸੇ ਤਰੀਕੇ ਨਾਲ ਕੋਈ ਸੈਬੋਟੇਜ ਕਰ ਸਕਦੇ ਨੇ, ਉਹਨਾਂ ਦੇ ਮਨ ਵਿੱਚ ਡਰ ਪੈਦਾ ਕਰਨ ਲਈ ਅੱਜ ਇੱਥੇ ਪੁਲਿਸ ਦੀ ਪ੍ਰੈਜ਼ੈਂਸ ਦਿਖਾਈ ਗਈ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਸ ਬਿਲਕੁਲ ਪੀਸਫੁਲ ਹੋ ਸਕਣ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।